ਚਮਚਾ ਕੀ ਕਰਨਾ?
ਹਾਂਜੀ, ਕੀ ਹਾਲ ਚਾਲ ਨੇ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਆਇਓ ਬਾਬਿਓ ਕੱਢੀਏ Kabootar ਅੱਜ। ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਤੁਹਾਡੇ ਇੰਨੇ ਇੰਨੇ ਸੋਹਣੇ ਕਮੈਂਟ ਹੁੰਦੇ ਆ, ਆਪਾਂ ਪੜ੍ਹਦਾ ਹੁੰਨਾ, ਤੇ ਐਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਆਪਣੀਆਂ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਦਾ ਰਿਹਾ ਕਰੋ। ਤੇ ਆਇਓ ਹੋਏ ਬਾਬਿਓ ਕਰਦੇ ਆ ਵੀਡੀਓ ਸਟਾਰਟ। ਵੀਡੀਓ 'ਚ ਕੀ ਕਰਨਾ ਆਪਾਂ ਅੱਜ? Kabootar ਉਡਾਉਣੇ ਆ। ਤੇ ਪਹਿਲਾਂ ਚੈੱਕ ਕਰੀਏ ਖਾਲੀ ਨੇ, ਫਿਰ ਇਹਨਾਂ ਦੀ ਜੇ ਪਲਟੀ ਮਰਾਉਣ ਵਾਲੀ ਤਾਂ ਪਲਟੀ ਮਰਾ ਦਾਂਗੇ। ਤੇ ਇੱਕ ਵੀਰ ਨੇ ਕਮੈਂਟ ਕੀਤਾ ਸੀ ਤੁਸੀਂ ਪਲਟੀ ਦੀ ਨਹੀਂ ਦੱਸਦੇ। ਵੀਰੇ ਪਲਟੀ ਮਰਾਉਣੀ ਤਾਂ ਬਹੁਤ ਸੌਖੀ ਹੁੰਦੀ ਹੈ ਨਾ, ਇਹਦਾ ਹਰ ਇੱਕ ਨੂੰ ਆਮ ਹੀ ਪਤਾ ਪਲਟੀ ਕਿਹਨੂੰ ਕਹਿੰਦੇ ਆ। ਪਲਟੀ ਦਾ ਕੋਈ ਔਖਾ ਨਹੀਂ। ਤੇ ਇਹਨੂੰ ਪਾਣੀ ਦੇਣਾ, ਪਾਣੀ ਦੇ ਕੇ ਪਲਟ ਦੇਣਾ, ਇੰਨਾ ਕੁ ਤਾਂ ਕੰਮ ਆ ਵੀਰੇ। ਉਦੋਂ ਕਹਿੰਦੇ ਕਿਹਾ ਵੀ ਤੁਸੀਂ ਬਸ ਵਿਊ ਲੈਣੇ ਹੁੰਦੇ ਆ। ਵੀਰੇ ਮੈਂ ਹਰ ਇੱਕ ਗੱਲ ਦੱਸਦਾ ਹੁੰਦਾ, ਹਰ ਇੱਕ ਬੰਦੇ ਦਾ ਜਵਾਬ ਦਿੰਦਾ ਨਾ, ਫੇਰ ਵੀ ਤੁਸੀਂ ਦਿਲ ਤੋੜ ਦਿੰਦੇ ਯਾਰ। ਚਲੋ ਕੋਈ ਗੱਲ ਨਹੀਂ, ਤੇ ਆਇਓ ਕਰਦੇ ਆ ਬਾਬੇ ਵੀਡੀਓ ਸਟਾਰਟ। ਤੇ ਇੱਕ ਬਾਈ ਦਾ ਕੱਲ ਕਮੈਂਟ ਆਇਆ ਸੀ, ਕਲੀਆਂ ਬਾਰੇ ਬੱਚਾ ਪੁੱਛਦਾ। ਵੀਰੇ ਜਿਹੜੇ ਪੱਠੇ ਹੁੰਦੇ ਆ ਨਾ ਛੋਟੇ, ਆਹ ਜਿਹੜਾ ਬੱਚਾ ਆਪਣਾ ਕਲੀ ਦਾ ਇਹਨੂੰ ਕਹਿ ਦਿੰਦੇ ਆਪਾਂ, ਕਿਉਂਕਿ ਦਸ ਪਰ ਸਾਫ਼ ਨਹੀਂ ਹੋਇਆ। ਆਹ ਜਿਹੜੇ ਪਰ ਹੁੰਦੇ ਆ ਨਾ, ਇਹ ਦਸ ਪਰ ਹੁੰਦੇ ਆ। ਤੇ ਇੱਕ ਮਿੰਟ, ਹੁਣ ਆਹ ਹੋ ਗਿਆ ਆ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਤੇ ਸੱਤ ਅੱਠ, ਮਤਲਬ ਇਹ ਨੌਵੀਂ ਕਲੀ ਦਾ ਬੱਚਾ ਦੋ ਕਲੀਆਂ ਸਿੱਟ ਗਿਆ ਹਨਾ ਆਹ ਵਾਲੀਆਂ। ਇਹ ਹੁਣ ਇੱਥੇ ਨੌਵੀਂ ਜਾਂ ਦਸਵੀਂ ਸਿੱਟੂਗਾ ਇਹ। ਐਦਾਂ ਹੁੰਦਾ ਵੀਰੇ, ਅੱਠਵੀਂ ਕਲੀ, ਨੌਵੀਂ ਕਲੀ, ਦਸਵੀਂ ਕਲੀ, ਗਿਆਰਾਂ, ਦਸ ਕਲੀਆਂ ਹੁੰਦੀਆਂ ਇਹਨਾਂ ਦੀਆਂ। ਉੱਦਾਂ ਇਹਨਾਂ ਦੇ ਬਾਈ ਪਰ ਹੁੰਦੇ ਆ, ਠੀਕ ਆ। ਬਾਈ ਪਰਾਂ ਦੇ ਵਿੱਚੋਂ ਜਿਹੜੇ ਅਗਲੇ ਪਰ ਹੁੰਦੇ, ਦਸ ਕਲੀਆਂ ਗਿਣੀਆਂ ਜਾਂਦੀਆਂ, ਬਾਰਾਂ ਗਿਣੀਆਂ ਪਿਛਲੀਆਂ ਹੁੰਦੀਆਂ ਹਨਾ। ਜਿਹੜੀਆਂ ਮੋਹਰ ਨੂੰ ਜਾਂਦੀਆਂ ਹੁੰਦੀਆਂ ਉਹ ਜ਼ਰੂਰੀ ਇਹਦੇ ਉੱਡਣ ਵਾਲੀਆਂ ਹੁੰਦੀਆਂ ਨੇ। ਗੱਬੇ ਗੱਬੇ ਪਰ ਹੁੰਦੇ, ਚਾਹੇ ਇੱਧਰਲੇ ਹੋਣ ਚਾਹੇ ਇੱਧਰਲੇ, ਉਹ ਇਹਦੇ ਉੱਡਣ ਦੇ ਕੰਮ ਜ਼ਿਆਦਾ ਆਉਂਦੇ ਆ। ਵੈਸੇ ਇਹਦੇ ਜਿਹੜੇ ਪਰ ਹੁੰਦੇ ਆ ਉਹ ਬਾਈ ਹੁੰਦੇ ਆ। ਤੇ ਜਿਹੜੀਆਂ ਕਲੀਆਂ ਹੁੰਦੀਆਂ ਆ, ਆਪਾਂ ਦਸ ਕਲੀਆਂ ਗਿਣ ਲਈਦੀਆਂ ਮੋਹਰ ਨੂੰ ਵੀ, ਦਸਵੀਂ ਹੋ ਗਿਆ, ਕਿੰਨਵੀਂ ਹੋ ਗਈ, ਅੱਠਵੀਂ, ਨੌਵੀਂ, ਦਸਵੀਂ, ਜਿੰਨੀਆਂ ਵੀ ਆ ਹਨਾ। ਸੈਂਟਰ ਦੇ ਵਿੱਚੋਂ ਜਿੱਥੋਂ ਪਰ ਇੱਦਾਂ ਮੁੜਦੇ ਤੇ ਇੱਦਾਂ ਮੁੜਦੇ ਆ, ਇੱਦਾਂ ਪਰ ਮੁੜਦੇ ਉੱਥੋਂ ਉੱਥੋਂ ਬਸ ਕਲੀਆਂ ਇੱਧਰ ਉੱਧਰ ਚੇਂਜ ਹੋ ਜਾਂਦੀਆਂ ਆ। ਜਿਹਨਾਂ ਨੂੰ ਨਹੀਂ ਪਤਾ ਉਹਦਾ ਮੈਂ ਦੱਸਦਾ, ਜਿਹੜੇ ਤਾਂ ਚਲੋ ਪਤਾ ਉਹਨਾਂ ਨੂੰ ਤਾਂ ਸਾਫ਼ ਹੀ ਪਤਾ ਨਾ, ਉੱਦਾਂ ਹੀ ਪਤਾ ਲੱਗ ਜਾਂਦਾ। ਚਲੋ ਬਾਬੇ Kabootar ਕੱਢ ਲਈਏ ਪਹਿਲਾਂ, ਟਾਈਮ ਬਹੁਤ ਹੋ ਗਿਆ, ਸੱਤ ਵੱਜ ਗਏ ਆ, ਜਲਦੀ ਜਲਦੀ ਕੱਢ ਲਓ ਬਾਬੇ। ਕੱਲ੍ਹ ਦੀ ਕੀ ਹਾਲਤ ਸੀ ਅੱਜ ਦੇਖ ਲਓ, ਬੜਾ ਸੋਹਣਾ ਸਹੀ ਆ। ਚੱਲ ਇੱਕ ਅੱਖ ਤੋਂ ਦੀਦਾ ਹੀ ਆ, ਮੈਂ ਕਿਹਾ ਅੱਖ ਦੂਜੀ ਵੀ ਖਰਾਬ ਨਾ ਕਰਤੀ ਹੋਵੇ, ਇੱਧਰੋਂ ਦੀਦਾ ਇਹਨੂੰ ਪੂਰਾ। ਤੇ ਆਹ ਪਲਟੀ ਮਰਾਈ ਬਾਬਿਓ, ਇਹਨੂੰ ਕਹਿੰਦੇ ਪਲਟੀ। ਜਿਹਨਾਂ ਨੂੰ ਨਹੀਂ ਪਤਾ ਬਾਬੇ, ਜਿਹੜੇ ਬਦਾਮ ਰਾਤ ਦੇ ਨਹੀਂ ਪਚਾਏ ਹੁੰਦੇ ਉਹ ਕੱਢਣੇ ਹੁੰਦੇ ਆ। ਇਹ ਆਪਣੇ ਪੰਜ ਕਬੂਤਰਾਂ ਨੇ, ਚਾਰ ਜਾਂ ਪੰਜ Kabootar, ਤਿੰਨ ਕੁ ਕਬੂਤਰੀਆਂ ਨੇ ਤੇ ਦੋ ਕਬੂਤਰਾਂ ਨੇ ਨਹੀਂ ਪਚਾਏ, ਬਾਕੀ ਸਾਰੇ ਕਬੂਤਰਾਂ ਨੇ ਹਜਮ ਕੀਤਾ ਸੀ। ਚਾਰਾਂ ਪੰਜਾਂ ਨੇ ਜਿਹੜੇ ਦਾਣੇ ਰੱਖੇ ਸੀ ਹਨਾ।
ਕੁਛ ਕੁ ਨਵੇਂ ਜਿਹਨਾਂ ਨੂੰ ਆਪਾਂ ਪਹਿਲਾਂ ਪਾਣੀ ਲਾ ਕੇ ਰੋਕੇ ਨਾ, ਇੱਕ ਦੋ ਤਾਂ ਉਹਨਾਂ ਨੇ ਰੋਕਿਆ ਸੀ, ਇੱਕ ਦੋ ਮਾਦੀਆਂ ਇਹਨਾਂ ਨੂੰ ਘੱਟ ਕਰ ਦਿੰਦੇ ਆ। ਮਾਦੀਆਂ ਦੇ ਪੋਟੇ ਵੀ ਛੋਟੇ ਛੋਟੇ ਜਿਹੇ ਹੀ ਆ, ਤੇ ਇਹਨਾਂ ਨੂੰ ਅੱਠਾਂ ਤੋਂ ਥੱਲੇ ਲਿਆਉਂਦੇ ਆ, ਪੰਜਾਂ ਛੇਆਂ ਕੁ ਬਦਾਮਾਂ ਤੇ ਲਿਆਉਂਦੇ ਹਨਾ। ਨਾਲ ਕਣਕ ਤੇ ਉਹ ਤਾਂ ਪਾਉਣੀ ਪਾਉਣੀ ਆਪਾਂ ਰਜਮੀ। ਬਦਾਮ ਘਟੋ ਕੇ ਦੇਖਦੇ ਆ, ਬਦਾਮ ਹੀ ਨਿਕਲਦੇ, ਕਣਕ ਕੁਣਕ ਨਹੀਂ ਨਿਕਲਦੀ ਇਹਨਾਂ ਦੇ ਪੋਟੇ ਚੋਂ। ਆ ਛੋਲਿਆਂ ਦੀ ਦਾਲ ਵੀ ਤਿੰਨ ਕੁ ਦਿਨ ਪਾਉਣੀ ਆਪਾਂ, ਉਹ ਵੀ ਨਹੀਂ ਨਿਕਲੀ, ਇੱਕ ਦਿਨ ਅੰਦਰੋਂ ਇੱਕ ਦਾਣਾ ਨਿਕਲਿਆ ਬਸ। ਤੇ ਬਾਕੀ ਆਹ ਹੀ ਨਿਕਲੀ ਆ, ਬਦਾਮ ਹੀ ਨਿਕਲਦੇ ਆ। ਬਦਾਮ ਘਟਾ ਲੈਂਦੇ ਆ ਇੱਕ ਵਾਰੀ। ਬਦਾਮ ਵੀ ਚੇਂਜ ਕਰਕੇ ਦੇਖਦਾ, ਮੈਨੂੰ ਲੱਗਦਾ ਹੋਰ ਪੰਸਾਰੀ ਕੋਈ ਇੱਕ ਵਾਰੀ ਬਦਾਮ ਲੈ ਕੇ ਦੇਖ ਲਈਏ। ਕਿਲੋ ਕੁ ਲਿਆਉਂਗਾ ਅੱਜ। ਜਿਹੜੇ ਮੇਰੇ ਪਹਿਲੇ ਬਦਾਮ ਸੀ ਉਹ ਨਹੀਂ ਪਚਦੇ, ਕਣਕ ਖੜੀ ਰਹਿੰਦੀ ਸੀ, ਬਦਾਮ ਭੱਜ ਜਾਂਦੇ ਸੀ। ਪਰ ਜਿਹੜੇ ਆਹ ਬਦਾਮ ਆ, ਇਹ ਕੁੜੀ ਆ ਵੀ ਬਦਾਮ ਖੜੇ ਰਹਿੰਦੇ ਆ ਤੇ ਕਣਕ ਪਚ ਜਾਂਦੀ ਆ, ਸਮਝ ਨਹੀਂ ਆਈ ਮੈਨੂੰ। ਪਰ ਇਹ ਸਮੈਲ ਨਹੀਂ ਮਾਰਦੇ ਕੁੜੀ ਆਵੇ, ਭਾਵੇਂ ਤਿੰਨ ਦਿਨ ਚਾਰ ਦਿਨ ਬਦਾਮ ਪਏ ਰਹਿਣ ਭਿੱਜੇ, ਨਾ ਗਲਦੇ ਆ ਨਾ ਕੁਛ ਵੀ ਹਨਾ। ਉੱਦਾਂ ਭਿੱਜ ਜਾਂਦੇ ਨੋਰਮਲ, ਜਿੱਦਾਂ ਹੋਰ ਬਦਾਮਾਂ ਵਾਂਗੂ ਪੋਲੇ ਹੋ ਜਾਂਦੇ ਆ, ਪਰ ਗਲਦੇ ਨਹੀਂ, ਜਿੱਦਾਂ ਘੁਲ ਜੇ ਨਹੀਂ ਜਾਂਦੇ, ਇੱਦਾਂ ਉੱਲੀ ਜਿਹੀ ਲੱਗ ਜਾਂਦੀ, ਉਹ ਜਿਹੀ ਨਹੀਂ ਬਣਦੀ, ਨਾ ਸਮੈਲ ਮਾਰਦੇ। ਇੱਕ ਵਾਰੀ ਬਦਾਮ ਚੇਂਜ ਕਰਕੇ ਦੇਖੀਏ, ਕਿਤੇ ਬਾਹਲੇ ਹੀ ਚੰਗੇ ਨਾ ਦੇਤੇ ਹੋਣ ਜਾਂ ਬਾਹਲੇ ਹੀ ਮਾੜੇ ਨਾ ਦੇਤੇ ਹੋਣ, ਉਹ ਵੀ ਦੇਖ ਲੈਂਦੇ ਆ ਹਨਾ। ਤੇ ਸਵੇਰੇ ਸਵੇਰੇ ਬਾਬੇ ਕੁੱਜੀ ਦਾ ਢੱਕਣ ਤੋੜਤਾ ਦੱਸ ਉਹਨਾਂ ਦੀ। ਚਲੋ ਦਾਸ ਹੁਣੀ ਹੁਣ ਕੋਈ ਹੋਰ ਦੇਖਣਗੇ ਇੱਥੇ ਰੱਖਣ ਨੂੰ। ਤੇ ਆਹ ਰਾਣੀਆਂ ਮਥੈਣੀਆਂ ਛਹਿਣੀਆਂ, ਉਹ ਬੇਲੀਆਂ ਖਾਣਾ ਹੀ ਆ, ਕੋਈ ਡਣਾ ਡਣਾ ਵੀ ਤੁਹਾਡੇ ਚੋਂ ਕਿਸੇ ਨੇ ਹੈਂ? ਇਹਨਾਂ ਚੋਂ ਵੀ ਕੱਢਦੇ ਬਾਬੇ ਅੱਜ ਥੋੜਾ ਅਟਕ ਕੇ ਕੱਢਾਂਗੇ, ਕਬੂਤਰ ਟਾਈਮ ਕਰ ਲੈਣ, ਨਹੀਂ ਨਹੀਂ ਘੰਟਾ ਕੀ ਲਾਉਣਾ। ਉੱਦਾਂ ਇਹਨਾਂ ਦੇ ਵਿੱਚੋਂ ਉਹ ਡੱਬੀ ਕਬੂਤਰੀ ਚੰਗੀ ਫਿਰ ਜਾਂਦੀ ਆ। ਆਹ ਕਬੂਤਰੀਆਂ ਦੋਨੇ ਚੰਗੀਆਂ ਫਿਰ ਕੇ ਬੰਦ ਹੋਈਆਂ, ਉਹ ਵੀ ਤਕਰੀਬਨ ਹੀ ਸਾਰੀਆਂ ਚੰਗੀਆਂ ਬੰਦ। ਆਹ ਚੱਲ ਹੁਣ ਹੀ ਲਿਆਂਦੀਆਂ ਆਪਾਂ। ਆਹ ਰੱਤੀ ਜੀ ਵੀ ਬਾਬਾ ਦੋ ਦੋ ਤਿੰਨ ਤਿੰਨ ਘੰਟੇ ਲਾ ਕੇ ਬੰਦ ਹੋਈ ਆ, ਕਿਉਂਕਿ ਬਿਮਾਰ ਹੋ ਗਈਆਂ ਸੀ। ਉਹ ਨਵੀਂ ਕੱਢਣੀ ਆ ਕਬੂਤਰੀ ਇੱਕ, ਆਹ ਵੀ ਘੰਟਾ ਡੇਢ ਲਾਉਂਦੀ ਰਹੀ ਆ, ਇਹਨੂੰ ਵੀ ਬੰਦ ਕੀਤਾ ਹੁਣ। ਕੋਈ ਨਹੀਂ, ਕੱਢਦੇ ਆ ਇਹਨਾਂ ਨੂੰ ਵੀ ਆਪਾਂ, ਇੱਕ ਦਿਨ ਗੇੜਾ ਜਿਹਾ ਬਣਾਉਂਦੇ ਆ। ਤੇ ਅੱਜ ਆਪਣੇ ਭਤੀਜੇ ਦਾ ਗੁਰਬਾਜ ਸਿੰਘ ਘੁੰਮਣ, ਉਹਦਾ ਬਰਥਡੇ ਅੱਜ, ਤੇ ਸਾਰੇ ਵਿਸ਼ ਕਰਿਓ ਤੇ ਲੈ ਕੇ ਵੀ ਆਉਂਗਾ ਵੀਡੀਓ ਦੇ ਵਿੱਚ। ਤੇ ਅੱਜ ਮਨਾਉਂਦੇ ਆ ਤੇ ਜਾਂਦੇ ਆ ਤੇ ਦੇਖਦੇ ਆ ਹਨਾ, ਕੋਈ ਹੀਲਾ ਵਸੀਲਾ ਕਰਦੇ ਆ ਅੱਜ ਕਬੂਤਰ ਡਾਲੀਏ ਪਹਿਲਾਂ। ਲੋ ਜੀ ਬਾਬੇ, ਕਬੂਤਰ ਉੱਡੀ ਜਾਂਦੇ ਆ ਤੇ ਕਬੂਤਰ ਰੱਬ 'ਚ ਵੀ ਖੜੇ ਆ ਜਾ ਕੇ ਹਨਾ। ਅਰਸੇ ਹੋ ਗਏ ਸੀ ਸਾਨੂੰ ਰੱਬ 'ਚ ਕਬੂਤਰ ਦੇਖਣ ਨੂੰ, ਜਿੱਦਣ ਦੇ ਕਬੂਤਰ ਬਿਮਾਰ ਹੋਏ ਆ, ਲੱਗ ਪਏ ਜਾਣ ਹੁਣ ਹਨਾ। ਤੇ ਨਾਲੇ ਪ੍ਰੋਬਲਮ ਸੀ ਅੰਦਰ ਯਾਰ, ਕਬੂਤਰ ਸੈੱਟ ਹੋਊਗਾ ਤਾਂ ਹੀ ਜਾਊਗਾ ਕਿ ਨਹੀਂ। ਤੇ ਗਏ ਆ ਕਬੂਤਰ ਹੁਣ ਉਹ ਖੜੇ ਉੱਤੇ, ਪਤਾ ਨਹੀਂ ਤੁਹਾਨੂੰ ਦੀਦੇ ਕਿ ਨਹੀਂ। ਆਹ ਦਾ ਇੱਕ ਇੱਕ ਬਾਹਲੇ ਉੱਚੇ ਖੜੇ ਆ, ਕਿਉਂਕਿ ਜ਼ੂਮ ਜ਼ੂਮ 'ਚ ਬਲਰ ਜੀ ਕਰ ਦਿੰਦਾ ਫੋਟੋ ਇਹ। ਤੇ ਆਹ ਚੈੱਕ ਕਰੋ ਯਾਰ, ਆਹ ਉੱਡਦੇ ਆਪਣੇ ਕਬੂਤਰ ਜਿਹੜੇ ਨੀਵੇਂ ਹੀ ਰਹਿੰਦੇ, ਇਹ ਨਹੀਂ ਉੱਚੇ ਉੱਚੇ ਜਾਂਦੇ ਹਨਾ। ਤੇ ਆਹ ਦੋ ਦਾ ਜੁੱਟ ਲੱਗ ਗਈ ਆ, ਸਿਲਸਿਲੇ ਫਿਰੀ ਜਾਂਦਾ। ਉਹ ਅੱਠਾਂ ਦਸਾਂ ਦਾ ਆ ਤੇ ਪੰਜਾਂ ਸੱਤਾਂ ਨੇ ਉੱਪਰ ਬਣਾਇਆ ਹੋਇਆ ਤੇ ਚਾਰਾਂ ਪੰਜਾਂ ਨੇ ਥੱਲੇ ਬਣਾਇਆ ਤੇ ਚਾਰਾਂ ਪੰਜਾਂ ਨੇ ਬਾਹਲਾ ਉੱਚਾ ਬਣਾਇਆ ਹੋਇਆ ਜਾ ਕੇ। ਉਹ ਤਾਂ ਦੀਦੇ ਨਹੀਂ ਆ ਨਾ, ਉਹ ਤਾਂ ਹੂੰ ਦੀ ਦੀਦੀ ਮਾੜੀ ਮਾੜੀ, ਉਹ ਆਪਣੀ ਝਾਲਰਾਂ ਵਾਲੀ, ਉਹ ਫੇਰ ਜਾਣ ਲੱਗ ਪਈ ਉੱਚੇ। ਉਹ ਖੜੀ ਬਾਬੇ ਬਹੁਤ ਉੱਤੇ ਖੜੀ, ਉਹ ਨਹੀਂ ਦਿਖਣੀ ਤੁਹਾਨੂੰ, ਸ਼ਾਇਦ ਹੀ ਦਿਖੇ ਉਹ।
ਨਹੀਂ, ਉਹ ਨਹੀਂ ਦੀਦੀ, ਉਹ ਧੁੰਦਲੀ ਧੁੰਦਲੀ ਆ ਵੀ, ਉਹ ਨਹੀਂ ਦੀਦੀ। ਆ ਚੀਨਾ ਜਿਹਾ ਤਾਂ ਆਪਣਾ ਇੱਥੇ ਕੀ ਘਸਦਾ, ਸਵੇਰੇ ਮੂੰਹ ਪੱਟਿਆ ਸੀ ਤੇ ਕਬੂਤਰ ਨੇ, ਹੁਣ ਬੰਦ ਕਰ ਲਿਆ। ਪਾਣੀ ਲਾਇਆ ਇਹਨੂੰ ਅੱਜ, ਇਹਨੂੰ ਛੱਡਾਂਗੇ ਬਾਜੀ ਤੇ। ਮੂੰਹ ਮਾਤਰਾ ਚੱਲ ਕੋਈ ਨਹੀਂ, ਜਲਾਬ ਜਲੂਬ ਲਾਇਆ ਤਾਂ ਬੰਦ ਕਰ ਹੀ ਲਊਗਾ। ਬਾਕੀ ਇਹਨੂੰ ਆਦਤ ਹੀ ਆ ਸਾਲੇ ਨੂੰ ਮੂੰਹ ਪੱਟਣ ਦੀ, ਇਹਦਾ ਕਰਦੇ ਕੋਈ ਨਾ ਕੋਈ ਹੱਲ, ਕੋਈ ਗੱਲ ਨਹੀਂ, ਕਾਹਤੋਂ ਪੱਟਦਾ ਪਤਾ ਲੱਗ ਜੂ। ਤੇ ਬਾਕੀ ਬਾਬਿਓ, ਫੋਨ ਜਦੋਂ ਵੀ ਮੈਨੂੰ ਕਰਨਾ ਨਾ, WhatsApp ਤੇ ਮੈਸੇਜ ਕਰਿਆ ਕਰੋ, ਤਾਂ ਕਿ ਤੁਹਾਡੇ ਕੋਲ ਮੇਰੇ ਨਾਲ ਗੱਲ ਕੀਤੀ ਰਿਕਾਰਡ ਰਹਿ ਸਕਦੇ, ਤੁਸੀਂ ਫੇਰ ਸੁਣ ਸਕਦੇ ਹਨਾ। ਫੋਨ ਤੇ ਗੱਲ ਕੀਤੀ ਹੁੰਦੀ ਆ ਤੇ ਉਹ ਫੋਨ ਤੇ ਬਾਬਿਓ ਇੱਕ ਵਾਰੀ ਗੱਲ ਕੀਤੀ ਤੁਸੀਂ ਭੁੱਲ ਜਾਂਦੇ ਆ ਕਈ ਵਿੱਚੋਂ ਬੰਦੇ ਹਨਾ, ਕਈ ਤੇ ਚੱਲ ਚੇਤੇ ਰੱਖ ਲੈਂਦੇ ਆ, ਤੇ ਜਿਹੜੇ ਬੰਦੇ ਭੁੱਲ ਜਾਂਦੇ ਉਹਨਾਂ ਲਈ ਇਹ ਆ ਵੀ WhatsApp ਤੇ ਜਦੋਂ ਰਿਕਾਰਡਿੰਗ ਪਾਈ ਹੋਊਗੀ ਤਾਂ ਤੁਹਾਡੇ ਕੋਲ ਡਾਟਾ ਰਹਿ ਜਾ ਕਰੂਗਾ, ਬੰਦਾ ਜਦੋਂ ਮਰਜ਼ੀ ਸੁਣ ਸਕਦਾ ਹਨਾ। ਉਹ ਰਿਕਾਰਡਿੰਗ ਨੂੰ ਕੱਢ ਕੇ ਬੰਦਾ ਭੁੱਲਦਾ ਨਹੀਂ ਫੇਰ। ਲੋ ਬਾਬੇ, ਟਾਈਮ ਹੋ ਗਿਆ ਸਾਢੇ ਦਸ ਵਜੇ ਦਾ ਤੇ ਕਬੂਤਰ ਇਹ ਚੱਲੀ ਜਾਂਦੇ ਹਨਾ। ਕੁਛ ਕੁੱਤੇ ਖੜੇ ਆ, ਕੁਛ ਕਾਂ ਆ ਤੇ ਕੁਛ ਕਾਓ ਆ। ਤੇ ਆਪਾਂ ਸਫਾਈ ਸੂਈ ਮਾੜੀ ਜਿਹੀ ਝਾੜੂ ਮਾਰ ਲਈਏ। ਆ ਸਿਰੇ ਕੁੱਜੀ ਜੀ ਟੁੱਟ ਗਈ ਸੀ ਨਾ ਉੱਪਰਲੇ ਢੱਕਣ ਆ, ਆਹ ਪਲਟੀ ਪੁਲਟੀ ਮਰਾਇਆ ਵਾਲਾ ਸਮਾਨ ਸਿੱਟੀਏ ਬਾਹਰ ਚੱਕ ਕੇ ਸਾਰਾ ਹੀ, ਤੇ ਇਹਨੂੰ ਮਾਦੀਆਂ ਵੱਲ ਛੱਡ ਦਿੰਦੇ ਆ ਦਵਾਈ ਦੇ ਕੇ ਕਰੀ ਹਨਾ। ਅੱਖਾਂ 'ਚ ਪਾਉਣ ਵਾਲਾ ਕੋਈ ਨਾ ਕੋਈ ਡਰੋਪ ਪਾ ਕੇ ਇਹਨੂੰ ਛੱਡਦੇ ਆ ਮਾਦੀਆਂ ਵੱਲ। ਤੇ ਆ ਵੀ ਚੱਕੀਏ ਜਾਲ ਜੂਲ ਚੰਗੀ ਤਰ੍ਹਾਂ ਸਾਫ਼ ਕਰੀਏ, ਬਿੱਠਾਂ ਬੁੱਠਾਂ ਦਾ ਤਾਂ ਪਤਾ ਲੱਗਦਾ ਹੀ ਨਹੀਂ ਥੱਲੇ ਹਨਾ, ਉਹ ਤਾਂ ਢਿੱਲੇ ਮੱਠੇ ਦਾ। ਤੇ ਇਧਰੋਂ ਜਿਹੜੀਆਂ ਮਾਦੀਆਂ ਆ ਇਹ ਵੀ ਠੀਕ ਆ, ਇਹਨਾਂ ਨੂੰ ਵੀ ਠਹਿਰ ਕੇ ਕੱਢਾਂਗੇ, ਹਜੇ ਨਹੀਂ, ਸਾਢੇ ਕੁ ਗਿਆਰਾਂ ਕੱਢਾਂਗੇ, ਜਿਹੜਾ ਘੰਟਾ ਖੰਡ ਉਹਨਾਂ ਦਾ ਹੋਰ ਲਵਾਉਣਗੀਆਂ। ਤੇ ਆ ਸਾਫ਼ ਕਰਕੇ ਤੇ ਬਦਾਮ ਛਿੱਲ ਲਈਏ ਹਨਾ, ਬਦਾਮ ਬਦੂਮ ਛਿੱਲਿਆ ਹੋਊਗਾ ਪੌਣੇ ਉਨੇ ਕਿ ਜਲਦੀ ਹੋ ਜੂਗੇ, ਆਪਾਂ ਨੂੰ ਸੌਖੇ ਹੋ ਜੂਗੇ ਥੋੜੇ ਜਿਹਾ ਕੱਟ ਕੇ ਫਿਰ ਜੇ ਛਿੱਲੇ ਹੋਣ ਤਾਂ, ਨਹੀਂ ਤਾਂ ਫਿਰ ਜਦੋਂ ਕਬੂਤਰ ਬਹਿ ਜਾਣ ਪਾਣੀ ਪਿਲਾਓ ਕਰ ਫਿਰ ਦੋਨੇ ਰਗੜ ਫਗੜ ਜਿਹਾ ਹੋ ਜਾਂਦਾ ਹਨਾ। ਤੇ ਆਹ ਦਾਲ ਪਈ ਸੀ, ਦਾਲ ਦਾ ਤਾਂ ਪਾਣੀ ਸੁੱਕ ਹੀ ਗਿਆ, ਸਿੱਟ ਦਿੰਨੇ ਦਾਲ ਨਵੀਂ ਭੇਨੇ ਆ। ਤੇ ਆਇਓ ਫਿਰ ਕਰੀਏ ਬਦਾਮ ਬਦੂਮ ਵੀ ਛਿੱਲੇ ਆ। ਤੇ ਆਹ ਕਬੂਤਰ ਬਹਿ ਗਿਆ ਚੀਨਾ ਹਨਾ ਗਿਆਰਾਂ ਵਜੇ, ਪੂਰੇ ਗਿਆਰਾਂ ਵੱਜ ਕੇ ਚਾਰ ਪੰਜ ਮਿੰਟ ਵਜੇ ਆ ਗਿਆ ਉੱਤੇ। ਤੇ ਆਹ ਵੀ ਕਬੂਤਰੀ ਆਪਣੀ ਰੱਤੀ ਵੀ ਬਹਿ ਗਈ ਹੈ ਨਾ, ਤੇ ਵਧੀਆ ਸਹੀ ਸੋਹਣੇ ਉੱਡ ਗਏ ਹਨਾ। ਤੇ ਬਾਕੀ ਕਬੂਤਰ ਵੀ ਬਾਬੇ ਉੱਡਦੇ ਆ ਹਨਾ, ਬਾਕੀ ਕਬੂਤਰ ਤਾਂ ਉੱਤੇ ਹੀ ਆ ਕਿਤੇ ਹਨਾ, ਰੱਬ ਜੀ ਗਏ ਕੋਈ ਉੱਪਰ ਹੈ ਨਹੀਂ ਦੀਦੇ ਦੂਦੇ, ਜਿੰਨੇ ਵੀ ਆ ਪੰਦਰਾਂ ਸੋਲਾਂ ਕਬੂਤਰ ਉੱਪਰ ਹੀ ਆ ਅਸਮਾਨ ਦੇ ਵਿੱਚ ਹੀ। ਆਹ ਇੱਕ ਹੁੰਦਾ ਨਹੀਂ, ਆਹ ਇਹ ਚਾਰ ਪੰਜ ਟੁੱਟ ਕੇ ਆ ਗਏ, ਬਾਕੀ ਉੱਪਰ ਆ ਪੰਜ ਗਏ ਟੁੱਟ ਕੇ। ਲੋ ਬਾਬੇ ਕਹਿੰਦੇ ਨੇ ਜਦੋਂ ਮੁਕੱਦਰ ਢਿੱਲੇ ਹੋਣ ਫਿਰ ਕੋਈ ਨਾ ਕੋਈ ਗੇਮ ਪੈਂਦੀ ਰਹਿੰਦੀ ਆ। ਤੇ ਅੱਜ ਬੈਰੀ ਪੈ ਗਈ ਆ, ਆ ਦੋ ਕਬੂਤਰ ਸਿੱਟ ਗਈ ਬੈਰੀ ਹੁਣ, ਤੇ ਹੁਣ ਨਾ ਪਟਾਕੇ ਆ ਵੀ ਆਹ ਦਿਨਾਂ 'ਚ ਕਿਹੜਾ ਪੈਂਦੀ ਘਰੇ। ਤੇ ਇਹਦੇ ਆ ਚੈੱਕ ਕਰੋ, ਆਪਣਾ ਮੋਟਾ ਮਹਾ ਮਾਵਾ ਸੈੱਟ ਹੋਇਆ ਇਹ ਵਿਚਾਰਾ। ਆ ਸਾਰੀ ਪੂਛ ਇੱਥੋਂ ਪੂਛ ਪੱਟ ਗਈ, ਅੱਧੀ ਪੂਛ ਲੈ ਗਈ ਪੱਟ ਕੇ ਆ ਜੀ ਤੋਂ ਸਾਰੀ ਪੂਛ ਪੱਟਤੀ ਇਹਨੇ ਸਾਈਡ ਤੋਂ। ਆਹ ਇੱਥੇ ਇੱਕ ਪੰਜੇ ਵੀ ਲੱਗੇ ਮਾੜੇ ਜਿਹੇ ਹੋਏ ਨਾਲ, ਆਹ ਅੱਧੀ ਪੂਛ ਲੈ ਗਈ, ਅੱਧੀ ਰਹਿ ਗਈ, ਅੱਧੀ ਲੈ ਗਈ ਪੱਟ ਕੇ। ਜਿਹਦਾ ਪੰਜ ਸੱਤ ਕੁ ਪਰ ਇਧਰੋਂ ਪੱਟ ਲਏ ਇਹਨੇ ਪੰਜ ਚਾਰ ਪਰ, ਤੇ ਬਚਾਅ ਹੋ ਗਿਆ ਫਿਰ ਵੀ ਚਲੋ ਆ ਗਿਆ ਘਰ ਨੂੰ ਹਨਾ। ਜਾਨ ਹੈ ਨਹੀਂ ਸੀ ਕਬੂਤਰ ਨੇ ਛੁੱਟਣਾ ਨਹੀਂ ਸੀ। ਇੱਕ ਆ ਆ ਵੀ ਛਿੱਤਰ ਖਾਣਾ ਹੀ ਆ ਉਹਦਾ ਬਾਬੇ, ਜਿਹਨੂੰ ਆਪਾਂ ਕਹਿੰਦੇ ਆ ਨਾ ਜਾਣੇ ਖਣੇ ਨਾਲ ਲੜਦਾ, ਮੈਂ ਇੱਥੇ ਛੱਡਿਆ ਚੱਲ ਲੜੂਗਾ ਨਹੀਂ ਕਾਣਾ ਜਾਂ ਤਾਈਓ ਛਿੱਤਰ ਖਾਂਦਾ ਉਧਰੋਂ।
ਤੇ ਬਾਰਾਂ ਵਜੇ ਚੱਲੇ ਆ ਬਾਬੇ, ਦਸ ਕੁ ਮਿੰਟ ਰਹਿ ਗਏ ਬਾਰਾਂ ਵਜੇ ਤੇ ਕਬੂਤਰ ਉੱਚੇ ਹੀ ਖੜੇ ਆ ਅਸਮਾਨ 'ਚ ਹੀ। ਇਹ ਵੀ ਪਤੰਦਰ ਅੱਜ ਰੱਬ 'ਚ ਵੜ ਵੜ ਉੱਡੀ ਜਾਂਦੇ ਤੇ ਉਧਰੋਂ ਲਗੜ ਜੇ ਬਹੁਤ ਘੁੰਮਣ ਡੇ, ਇੱਕ ਉਹ ਫੇਰ ਲਗੜ ਜਿਹਾ ਘੁੰਮਣ ਡਿਆ ਉਤੇ, ਲਗੜ ਹੀ ਪਿਆ ਲੱਗਦਾ ਹਨਾ। ਹੁਣ ਇਹਦਾ ਥੱਲੇ ਆਇਆ ਜਦੋਂ ਉੱਤੋਂ ਗੁੱਛਾ ਮਾਰਦੇ ਆਏ ਆਂਦੇ ਇੱਥੇ ਖੁੱਡੇ ਦੇ ਉੱਤੇ ਬਹਿ ਗਏ। ਇਹ ਢਾਂਗੀ ਤੇ ਵੀ ਨਹੀਂ ਵਿਚਾਰਿਆਂ ਕੋਲ ਬਹਿ ਹੋਇਆ, ਤਾਂ ਇਹਨੂੰ ਤਾਂ ਪਾੜਿਆ ਸੀ ਮੋਟੇ ਨੂੰ ਤਾਂ, ਪੂਛ ਪਾਛ ਪੱਟੀ ਆ, ਪੈਰ ਵੀ ਲੱਗੇ ਆ ਸਾਈਡ ਤੇ, ਤੇ ਕੋਈ ਚੱਕਰ ਨਹੀਂ ਹਨਾ। ਇਹਨਾਂ ਨੂੰ ਸਾਂਭਦਾ ਹੁਣ ਤੇ ਦਿੰਨੇ ਇਹਨਾਂ ਨੂੰ ਕੋਈ ਨਾ ਕੁਛ। ਤੇ ਇਹਦਾ ਗੁੜਕੰਡਿਆ ਕਬੂਤਰ ਕਿੱਥੇ ਬਹਿਣਾ ਸੀ, ਤਾਂ ਰੱਬ 'ਚ ਖੜਾ ਸੀ ਇਕੱਲਾ ਹੀ ਅੱਜ ਕਬੂਤਰ। ਮੈਂ ਤਾਂ ਕਿਹਾ ਸੀ ਅੱਜ ਸ਼ਾਮਾਂ ਨੂੰ ਬਹੂ ਇਹ ਕਬੂਤਰ ਜੇ ਹਿਸਾਬ ਨਾਲ ਚੱਲਿਆ। ਤੇ ਆਸ ਵੀ ਪੂਰਾ ਦੇ ਲਓ, ਹੁਣ ਬੈਠਾ ਬਾਰਾਂ ਵੱਜ ਗਏ ਆ, ਦਸ ਮਿੰਟ ਹੀ ਰਹਿੰਦੇ ਬਾਰਾਂ ਵਜੇ 'ਚ, ਤੇ ਸੱਤ ਵਜੇ ਛੱਡਿਆ ਸੀ, ਪੰਜ ਘੰਟੇ ਲਾ ਆਇਆ ਤੇ ਕਬੂਤਰ ਨੂੰ ਕੋਈ ਫਰਕ ਨਹੀਂ। ਨਾਲੇ ਕਿ ਬੈਰੀ ਨੇ ਹੁਣ ਪੰਜੇ ਵੀ ਲਾਏ ਆ ਇਹਨੂੰ ਲਗੜ ਨੇ, ਪਤਾ ਨਹੀਂ ਲਗੜ ਪਿਆ ਬੈਰੀ ਪਈ, ਮੈਂ ਨਹੀਂ ਦੇਖੀ ਉੱਤੇ, ਮੈਂ ਤਾਂ ਜਦੋਂ ਥੱਲੇ ਆਉਂਦੇ ਹੀ ਦੇਖੇ, ਕਿਉਂਕਿ ਰੱਬ 'ਚ ਬਹੁਤ ਖੜਦੇ ਉੱਚੇ ਜਾ ਜਾ ਕੇ ਪਤਾ ਨਹੀਂ ਲੱਗਦਾ ਪਿਆ। ਹੁਣ ਵੀ ਲਗੜ ਹੀ ਘੁੰਮਦੇ ਆ ਉੱਤੇ। ਬਾਬੇ ਕਬੂਤਰ ਸਾਰੇ ਹੀ ਥੱਲੇ ਆ ਗਏ ਆ, ਆ ਫਿਰਦੇ ਸਾਰੇ। ਟਾਈਮ ਬਾਰਾਂ ਦਾ ਤੇ ਵਧੀਆ ਕਬੂਤਰ ਹੈ ਨਾ, ਫਿਰੀ ਜਾਂਦੇ ਆ, ਢਾਂਗੀ ਲੱਗੀ ਆ ਤੇ ਜਿੰਨੇ ਬਹਿਣਾ ਬਹੀ ਜਾਵੇ, ਕਿਉਂਕਿ ਬਾਹਲਾ ਜ਼ੋਰ ਨਹੀਂ ਆਪਾਂ ਲਵਾਉਣਾ ਹੁਣ। ਹੁਣ ਬਹੂਗੇ ਕਬੂਤਰ, ਅੱਧੇ ਕੁ ਤਾਂ ਬਹੂਗੇ ਵਿੱਚੋਂ, ਅੱਧੇ ਕੁ ਭਾਵੇਂ ਉੱਡਦੇ ਰਹਿ ਜਾਣ ਤੇ ਅੱਧੇ ਕੁ ਤਾਂ ਬਹਿਣਗੇ। ਬਾਬੇ ਇੰਨੇ ਕਬੂਤਰ ਨੇ ਕਲੋਲੇ ਨੂੰ ਨਾ ਆਦਤ ਆ ਬਾਜ਼ੀਆਂ ਮਾਰਨ ਦੀ, ਤੇ ਇਹਨੇ ਢਾਂਗੀ ਤੇ ਬਹਿ- ਬਹਿਣ ਲੱਗੇ ਨੇ, ਪਟਾ ਬਾਜੀ ਮਾਰਤੀ ਸਾ ਪਹਾੜ ਦਾ ਨੀ ਥੱਲੇ ਡਿੱਗਿਆ, ਫੇਰ ਉੱਡ ਗਿਆ ਜਿੱਦਾਂ ਉੱਡ ਕੇ ਫੇਰ ਛਤਰੀ ਤੇ ਬਹਿ ਗਿਆ, ਡਿੱਗਿਆ ਬੜੀ ਪਹਾੜ ਦਾ ਨੀ। ਕਬੂਤਰ ਬਹੁਤ ਸੋਹਣਾ ਉੱਡ ਕੇ ਆਇਆ ਵੀ, ਜ਼ੋਰ ਲਾਇਆ ਕਬੂਤਰ ਨੇ। ਸ਼ਾਇਦ ਬਾਜੀ ਮਾਰ ਕੇ ਨਾ ਡਿੱਗਦਾ ਹਜੇ ਹੋਰ ਉੱਡ ਜਾਂਦਾ। ਬਾਜੀ ਮਾਰੀ ਕੋਟ ਮੇਰੇ ਪੈਰਾਂ 'ਚ ਹੀ ਡਿੱਗ ਗਿਆ, ਫੇਰ ਉੱਡ ਗਿਆ ਉਹਦਾ, ਉੱਡ ਕੇ ਫੇਰ ਢਾਂਗੀ ਤੇ ਬਹਿ ਗਿਆ। ਬਹੁਤ ਸੋਹਣਾ ਜ਼ੋਰ ਲਾ ਗਿਆ ਹਨਾ, ਬਾਰਾਂ ਤੋਂ ਉੱਤੇ ਹੋ ਗਿਆ ਟਾਈਮ। ਤੇ ਉਹ ਵੀ ਕਬੂਤਰ ਜਿਹੜਾ ਆਪਣਾ ਐਵੇਂ ਘੰਟਾ ਵੀ ਨਹੀਂ ਫਿਰਦਾ ਸੀ ਹਨਾ, ਲੰਡੇ ਦਾ ਭਰਾ ਆ, ਲਾਲ ਲੰਡਾ ਸੀ ਜਿਹੜਾ ਆਪਣਾ ਪੁਰਾਣਾ, ਜਿਹੜੇ ਭਰਾ ਪੁਰਾਣੇ ਜੁੜੇ ਉਹਨਾਂ ਨੂੰ ਤਾਂ ਪਤਾ, ਉਹਦਾ ਭਰਾ ਆ। ਤੇ ਉਹ ਵੀ ਉਹ ਹੁਣ ਬੈਠਾ ਹਨਾ। ਤੇ ਆਹ ਤਾਂ ਬੈਰੀ ਲਗੜ ਜੇ ਨੇ ਕੰਮ ਖਰਾਬ ਕਰਤਾ ਜਿਹੜਾ ਉੱਤੋਂ ਤੋੜ ਲਿਆ। ਅੱਜ ਕਬੂਤਰ ਬਹੁਤ ਸੋਹਣੇ ਉੱਡਦੇ ਸੀ। ਲਿਆਓ ਇਹਨਾਂ ਨੂੰ ਸਾਂਭੀਏ ਤੇ ਫੇਰ ਕਰਦੇ ਆ। ਕੀ ਕਹਿੰਦੇ ਸੀ ਨਾ ਵੀ ਆਪਣੇ ਦਸ ਵਜੇ ਗਿਆਰਾਂ ਵਜੇ ਪਰ ਠੰਡਾ ਮੌਸਮ ਹੁੰਦਾ ਸੀ, ਉਦੋਂ ਬਹਿ ਜਾਂਦੇ ਸੀ। ਅੱਜ ਤਾਂ ਬਾਬੇ ਉਹ ਗਰਮੀ ਵੀ ਇੰਨੀ ਕੁ ਆ ਨਾ ਵੀ ਬਾਹਰ ਇੱਕ ਮਿੰਟ ਖਲੋ ਨਹੀਂ ਹੁੰਦਾ ਪਿਆ, ਇੰਨਾ ਪਟਾਕਾ ਪੈਂਦਾ ਹਨਾ, ਐਨ ਹਵਾ ਹੁਵਾ ਕੁਛ ਨਹੀਂ, ਪਟਾਕਾ ਪੂਰਾ ਪੈਣ ਡਿਆ। ਤੇ ਅੱਜ ਫੇਰ ਵੀ ਸੋਹਣੇ ਆ ਕਬੂਤਰ ਨੇ ਇੰਨਾ ਕੁ ਜ਼ੋਰ ਲਾਇਆ, ਇਹਦੀ ਹਾਲਤ ਦੇਖ ਲਓ। ਬਾਰਾਂ ਵਜੇ ਬੈਠਾ ਤੇ ਕਿਉਂਕਿ ਇਹ ਤਾਂ ਬਾਬੇ ਦੋ ਘੰਟੇ ਵਾਲਾ ਹੀ ਰਹਿ ਗਿਆ ਸੀ ਨਾ, ਘੰਟਾ ਦੋ ਘੰਟੇ, ਹੁਣ ਤੰਦਰੁਸਤ ਹੋਣ ਕਰਕੇ ਅੱਜ ਕਬੂਤਰ ਜ਼ੋਰ ਮਾਰ ਕੇ ਆਇਆ। ਕਬੂਤਰ ਜ਼ੋਰ ਲਾਉਂਦਾ, ਇਹਨੂੰ ਕੋਈ ਨਹੀਂ ਰਿਕਵਰੀ ਕਰ ਲੈਣਾ ਆਪਾਂ ਹੋਰ ਪੰਜਾਂ ਸੱਤਾਂ ਮਿੰਟਾਂ 'ਚ ਹੀ ਇਹਨੇ ਸੈੱਟ ਹੋ ਜਾਣਾ ਆ। ਤੇ ਜੋ ਇਹਨੂੰ ਦੇਣਾ ਮੈਂ ਦੇ ਦਿੱਤਾ ਹਨਾ, ਆਹ ਖਮੀਰਾ ਦਿੱਤਾ ਇਹਨੂੰ, ਤੇ ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਆਪਾਂ ਕਿੱਦਾਂ ਦਿੰਦੇ ਹਨਾ, ਦੋ ਤਿੰਨ ਖਮੀਰੇ ਮਿਕਸ ਕਰਕੇ ਉਹ ਸਾਰਿਆਂ ਦੀ ਦੱਸਿਆ ਹੋਇਆ। ਤੇ ਇੱਕ ਭਸਮ ਜਿਹੜੀ ਵੰਗ ਭਸਮ ਪਾਉਂਦੇ ਆ ਉਹ ਮਿਕਸ ਕੀਤੀ ਇਹ 'ਚ ਥੋੜ੍ਹੀ ਜਿਹੀ ਹਨਾ, ਤੇ ਉਹਦੇ ਨਾਲ ਇਹ ਆ ਕਬੂਤਰ ਇੱਕ ਤਾਂ ਰਿਹਾਇਸ਼ ਕੱਢ ਜਾਂਦਾ, ਅੰਦਰਲੀ ਗਰਮੈਸ਼ ਗਰਮੂਸ਼ ਕੱਢ ਦਿੰਦਾ ਤੇ ਵਧੀਆ ਮਤਲਬ ਕਬੂਤਰ ਚੱਲ ਪਏ ਆ, ਇਸੇ ਚੀਜ਼ਾਂ ਨਾਲ ਚੱਲੇ ਆ, ਆਹ ਹੀ ਨੁਕਤੇ ਆ, ਕੋਈ ਹੋਰ ਇਹ ਤੋਂ ਕੋਈ ਵੱਡੀ ਚੀਜ਼ ਹੈ ਨਹੀਂ, ਠੀਕ ਆ। ਬਣਾਉਣ ਨੂੰ ਹਊਆ ਜਿੱਦਾਂ ਮਰਜ਼ੀ ਆਪਾਂ ਬਣਾਈ ਜਾਈਏ ਹਨਾ, ਤੇ ਬਸ ਇੱਦਾਂ ਆ ਵੀ ਕੇਅਰ ਕਰੋ, ਕਬੂਤਰ ਉੱਡ ਕੇ ਆਇਆ ਰਿਕਵਰ ਕਰੋ ਵਧੀਆ ਤਰੀਕੇ ਨਾਲ, ਤੇ ਜਿੱਦਾਂ ਵੀ ਆ ਇਹਨਾਂ ਨੂੰ ਸੈੱਟ ਕਰੋ। ਇਹ ਨਹੀਂ ਕਿ ਆਏ ਕਬੂਤਰਾਂ ਨੂੰ ਫੋਕਾ ਪਾਣੀ ਪਿਲਾਤਾ ਜਾਂ ਕੁਛ ਵੀ, ਇੱਦਾਂ ਕਬੂਤਰ ਰਿਕਵਰ ਨਹੀਂ ਹੁਣ। ਜੇ ਇੱਦਾਂ ਕਬੂਤਰ ਜ਼ੋਰ ਲਾ ਗਿਆ, ਇਹਨੂੰ ਅੱਜ ਨਾ ਸਾਂਭਿਆ ਇਹਨੇ ਕੱਲ੍ਹ ਉੱਡਣਾ ਹੀ ਨਹੀਂ, ਠੀਕ ਆ, ਇਹਨੇ ਮਿੱਟੀ ਹੋ ਜਾਣਾ। ਇਹਨੂੰ ਅੱਜ ਜੇ ਸਾਂਭਾਂਗੇ ਤਾਂ ਕੱਲ੍ਹ ਨੂੰ ਘੰਟਾ ਵਧਾ ਕੇ ਆਊਗਾ ਇਹ ਕਬੂਤਰ ਆਪਣਾ। ਕੱਲ੍ਹ ਤਾਂ ਚੱਲ ਖੈਰ ਇਹਨਾਂ ਨੂੰ ਨਹੀਂ ਉਡਾਉਣਾ, ਪਰਸੋਂ ਉਡਾਵਾਂਗੇ, ਕੱਲ੍ਹ ਬਾਜੀ 'ਤੇ ਜਾਵਾਂਗੇ ਤੇ ਜਾਂ ਦਰਬਾਰ ਸਾਹਿਬ ਮੱਥਾ ਟੇਕਣ ਸਲਾਹ ਵੀ ਬਣਦੀ ਹੈ ਨਾ, ਸ਼ੀਲਾ ਜਾਊਗਾ ਫਿਰ ਬਾਜੀ 'ਤੇ, ਮੈਂ ਗੁਰਦੁਆਰੇ ਜਾਊਂਗਾ, ਤੇ ਦੇਖਦੇ ਹਾਂ ਜਿੱਦਾਂ ਵੀ ਬਣਦਾ ਹੋਇਆ ਹਨਾ।
ਕੱਲ੍ਹ ਨੂੰ ਅੰਮ੍ਰਿਤਸਰ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ, ਤੇ ਆਸ ਪੂਰੀ ਆ ਕਿ ਜਾਵਾਂਗੇ। ਬਾਕੀ ਕੱਲ੍ਹ ਬਾਜੀ ਤੇ ਜੇ ਮੈਂ ਉੱਧਰ ਨਾ ਗਿਆ ਫਿਰ ਬਾਜੀ ਤੇ ਜਾਵਾਂਗੇ, ਜੇ ਬਾਜੀ ਤੇ ਜੇ ਗੁਰਦੁਆਰੇ ਗਿਆ ਫਿਰ ਗੁਰਦੁਆਰੇ ਜਾਵਾਂਗੇ, ਬਾਜੀ ਤੇ ਨਹੀਂ ਜਾਣਾ। ਫਿਰ ਗੁਰੂ ਘਰ ਦੇ ਕੱਲ੍ਹ ਨੂੰ ਵਲੋਗ ਆਊਗਾ ਸਾਰਾ ਉੱਧਰ ਹੀ ਘੁੰਮਣ ਦਾ, ਕਿੱਥੇ ਜਾਂਦੇ ਆ ਕਿੱਥੇ ਨਹੀਂ, ਹਨਾ। ਅੱਜ ਵੀ ਜਾਣਾ ਸੀਗਾ, ਹੁਣ ਘਰਦਿਆਂ ਨੂੰ ਭੇਜਿਆ ਸ਼ਹਿਰ ਮੈਂ, ਗੁਰਬਾਜ ਦਾ ਜਨਮ ਦਿਨ ਸੀ, ਚਲੋ ਕੋਈ ਨਾ ਕੋਈ ਲੈ ਕੇ ਆਉਣਾ ਹੁੰਦਾ ਨਿਆਣੇ ਲਈ, ਹਨਾ। ਤੇ ਮੈਂ ਤਾਂ ਹੁਣ ਇੱਧਰ ਹੀ ਆ ਵੀ ਅੱਜ ਉਡਾਉਣੇ ਵੀ ਜ਼ਰੂਰੀ ਸੀ, ਉਡਾਰ ਵੀ ਬਣਦੀ ਆ ਨਾ, ਦਿਨ ਸ਼ੁਕਰ ਕੀਤਾ ਟਿਕਿਆ ਨਹੀਂ ਤਾਂ ਰੋਜ਼ ਹੀ ਹਵਾ ਚੱਲਦੀ ਰਹਿੰਦੀ। ਅੱਜ ਵਧੀਆ ਦਿਨ ਲੱਗਾ ਤੇ ਅੱਜ Kabutar ਉੜੇ ਆ। ਬਾਬੇ ਉਹਨਾਂ ਨੂੰ ਪਾਣੀ ਪੂਣੀ ਪਿਲਾਤਾ, ਉਹ ਵੀ Kabutar ਸੈੱਟ ਹੋ ਗਿਆ ਹਨਾ, ਜਿਹੜਾ ਜ਼ੋਰ ਲਾਇਆ ਸੀ ਜਿਹਨੇ ਪਾਣੀ ਪੂਣੀ ਪੀ ਕੇ ਤੇ ਸੈੱਟ ਹੋ ਗਿਆ, ਕਿਉਂਕਿ ਜ਼ੋਰ ਤਾਂ ਲੱਗਾ ਹੀ ਹੁੰਦਾ ਹਨਾ, ਹਰ ਇੱਕ Kabutar ਦਾ ਜ਼ੋਰ ਲਾ ਕੇ ਆਉਂਦੇ ਆ। ਅੱਜ ਗਰਮੀ ਵੀ ਬਹੁਤ ਆ, Kabutar ਉੜੇ ਵੀ ਚੰਗੇ ਆ, ਬਾਰਾਂ ਵਜੇ ਬੈਠੇ ਸਾ ਹਨਾ। ਆ ਸਿਰਫ ਆਹ Kabutar ਆਪਣਾ ਚੀਨਾ ਗਿਆਰਾਂ ਵਜੇ ਬੈਠਾ ਤੇ ਆਹ ਰੱਤੀ ਗਿਆਰਾਂ ਵਜੇ ਬੈਠੀ, ਤੇ ਇਹ ਨਹੀਂ ਦੋਨੋਂ ਟਾਈਮ ਵਧਾਉਂਦੇ। ਬਾਕੀ Kabutar ਬਾਬੇ ਹਜੇ ਚੱਲਦੇ ਆ, ਇੱਕ ਵਜ ਚੱਲਾ ਹੁਣ, ਹੁਣ ਦਾ ਟਾਈਮ ਇੱਕ ਆ ਆਇਆ ਥੱਲੇ, ਸਾਢੇ ਕੁ ਬਾਰਾਂ, ਬਾਰਾਂ ਚਾਲੀ ਚੂੜੀ ਹੋਇਆ। ਆ Kabutar ਆਇਆ ਆਪਣਾ ਡੱਬਾ ਟੂਸੇ ਵਾਲਾ ਥੱਲੇ, ਬਾਕੀ Kabutar ਉੱਪਰ ਹੀ ਆ ਰੱਬ ਜੀ। ਬਾਕੀ ਨਹੀਂ ਮੈਨੂੰ ਕੋਈ ਬਾਬੇ ਨਾ ਤਾਂ ਨਿਗਾਹ ਤਾਂ ਟਿਕਦੀ, ਕਿਉਂਕਿ ਅੱਜ ਗਰਮੀ ਇੰਨੀ ਕੁ ਆ ਨਾ। ਮੇਲੇ ਤੇ ਵੀ ਜਾਣਾ ਸੀ, ਭਰਾਵਾਂ ਨੇ ਕਿਹਾ ਸੀ ਮੇਲੇ ਦੀ ਵੀਡੀਓ ਬਣਾਈ, ਤੇ ਅੱਜ ਮੇਲਾ ਘਰੇ ਹੀ ਬਣਿਆ। ਸ਼ੁਕਰ ਕੀਤਾ ਭਰਾਵਾ Kabutar ਉੜੇ ਆ। ਤੇ ਅੱਜ ਉਹ ਗੁਰਬਾਜ ਦਾ ਜਨਮ ਦਿਨ ਆ ਤੇ ਉਹ ਵੀ ਨਹੀਂ ਜਾ ਹੋਇਆ, ਘਰਦਿਆਂ ਨੂੰ ਭੇਜਿਆ ਸ਼ਹਿਰੋਂ, ਮੈਂ ਕਿਹਾ ਜਾਓ ਤੁਸੀਂ ਕੁਛ ਲੈ ਆਓ ਜੋ ਮਰਜ਼ੀ ਤੇ ਕਰੋ। ਤੇ ਮੈਂ ਤਾਂ ਹੁਣ ਇਹਨਾਂ ਨੂੰ ਲਾਊਂਗਾ ਅੱਜ, ਫੇਰ ਹੀ ਕਿਤੇ ਜਾ ਸਕਦਾ ਹਨਾ। ਆਹ Kabutar ਉੱਡਦਾ ਆ ਤੇ ਗੇੜੇ ਬਣਦੇ ਸੀ ਬਾਬੇ, ਉਹ ਬਾਜ਼ੀਆਂ ਤੇ ਛੱਡਣੇ ਵੀ ਜ਼ਰੂਰੀ ਸੀ ਹਨਾ, ਕਿਉਂਕਿ ਬਾਜੀ ਤਾਂ ਅੱਗੇ ਨਹੀਂ ਆਪਾਂ ਕੋਈ ਛੱਡੀ, ਜਾਂ ਤਾਂ ਹੋਵੇ ਨਾ ਬਾਜੀ ਬੂਜੀ ਛੱਡੀ ਨਾ ਹੋਣ। ਲਓ ਵੀ ਆਹ ਆ ਗਿਆ Kabutar, ਓਏ ਹੋਏ ਹੋਏ ਹੋਏ, ਪੈਰਾਂ ਤੇ ਨਹੀਂ ਬਹਿੰਦੇ ਅੱਜ, ਆ ਜਾਓ ਆ ਜਾਓ। ਉਹ ਵੀ ਬਾਬੇ ਅੱਜ ਅੱਜ ਲਾਚਾ ਹੀ ਹੋਣਗੇ, ਇਹ ਗਰਮੀ ਬਹੁਤ ਆ ਤੇ ਰੱਬ ਚੋਂ ਨਹੀਂ ਨਿਕਲਦੇ ਅੱਜ। ਲਿਆ ਉਹਨੂੰ ਡੱਕ ਲਈਏ ਹਨਾ। ਉਹ ਵੀ ਬਾਬੇ ਆਹ Kabutar ਬੈਠਾ ਆਪਣਾ ਹਨਾ, ਬਹੁਤ ਸੋਹਣਾ ਜ਼ੋਰ ਲਾ ਕੇ ਆਇਆ ਵੀ ਇਹਨੂੰ ਬਾਬੇ ਨੂੰ ਸਲਾਮ ਆ, ਡੱਬੇ ਨੂੰ, ਗੰਜੇ ਨੂੰ ਆਪਣੇ ਨੂੰ। ਇਹ ਪਿਛਲੇ ਸਾਲ ਵਾਲੇ Kabutar ਆ ਬਾਬੇ ਆਪਾਂ ਕੱਢਣੇ ਨਹੀਂ ਸੀ, ਚਲੋ ਕੱਢਣੇ ਪੈਣੇ ਹਨਾ, Kabutar ਨਾ ਢਿੱਲੇ ਹੁੰਦੇ ਤਾਂ ਆਪਾਂ ਕੱਢਣੇ ਹੀ ਨਹੀਂ ਸੀ। Kabutar ਇਹ ਚੱਲਣੇ ਹੁਣ ਇਹੀ ਆ Kabutar ਹਨਾ, ਤਕਰੀਬਨ ਸਾਰੇ Kabutar ਨਵੇਂ ਹੀ ਚੱਲੇ ਆ, ਪੁਰਾਣਾ Kabutar ਕੋਈ ਇੱਕ ਟਾਵਾਂ ਹੀ ਆ, ਇੱਕ ਝਾਲਰਾਂ ਵਾਲੀ ਚੱਲਦੀ ਪਈ ਜਾਂ ਇੱਕ ਆ ਮੋਟਾ ਚੱਲਦਾ ਆਪਣਾ, ਹੋਰ ਤਾਂ ਪੁਰਾਣਾ Kabutar ਕੋਈ ਨਹੀਂ ਬਾਬੇ, ਜਿਹੜੇ ਨਵੇਂ ਕੱਢੇ ਸੀ ਸਾਰੇ ਉਹੀ ਚੱਲੇ ਹਨਾ। ਤੇ ਜਾਂ ਬੋਤਲ ਵਾਲਾ ਉਹ ਵੀ ਰੋਕ ਕੇ ਹੀ ਚੱਲਿਆ ਦੁਬਾਰਾ, ਇੱਕ ਹਿਸਾਬ ਦਾ ਹੈਗਾ ਤਾਂ ਪੁਰਾਣਾ ਕੱਢਿਆ ਸੀ ਪਰ ਚੱਲਿਆ ਰੋਕ ਕੇ ਹੀ ਆ। ਤੇ ਇਹਨੂੰ ਮੈਂ ਖਮੀਰਾ ਹੀ ਦਿੱਤਾ ਹੁਣ, ਤੇ ਇਹਨੂੰ ਮਾੜਾ ਜਿਹਾ ਪਾਣੀ ਦੇਣਾ ਹੁਣ, ਉਹਨਾਂ ਮੂੰਹ ਮਿੱਠਾ ਜਿਹਾ ਹੋ ਗਿਆ ਇਹਦਾ, ਮੂੰਹ ਗਿੱਲਾ ਹੀ ਕਰਨਾ ਬਸ, ਗੰਜਾ ਆ ਇਹ, ਤੇ ਇਹਨੂੰ ਦੇਣਾ ਪਾਣੀ ਮਾੜਾ ਜਿਹਾ ਵੀ ਮੂੰਹ ਹੀ ਗਿੱਲਾ ਕਰਨਾ, ਮਤਲਬ ਪਾਣੀ ਨਹੀਂ ਦੇਣਾ, ਮੂੰਹ ਹੀ ਗਿੱਲਾ ਕਰਨਾ ਇਹਦਾ। ਓਏ ਬਾਬਿਓ ਆਹ ਕਬੂਤਰਾਂ ਥੱਲੇ ਬੋਰੀਆਂ ਵਿਛਾਈਆਂ, ਅੱਜ ਗਰਮੀ ਬਹੁਤ ਆ ਤੇ ਇਹ ਥੋੜ੍ਹਾ ਚਿਰ ਹੀ ਰੱਖਣੀਆਂ, ਜ਼ਿਆਦਾ ਚਿਰ ਨਹੀਂ ਵਿਛਾਉਣੀਆਂ, ਸੁਕਾ ਕੇ ਵਿਛਾਈਆਂ ਐਨ ਗਿੱਲੀਆਂ ਕਰਕੇ ਸੁਕਾ ਕੇ। ਤੇ ਬਾਬਿਓ ਟਾਈਮ ਇੱਕ ਵਜੇ ਦੇ ਲਗਭਗ ਹੋ ਗਿਆ, ਇੱਕ ਆਹ ਕਾਲਾ ਚੀਨਾ ਆਪਣਾ ਬਹਿ ਗਿਆ ਤੇ ਆਹ ਕਬੂਤਰੀਆਂ ਆਈਆਂ ਥੱਲੇ ਇੱਕ ਵਜੇ ਆ ਗਈਆਂ। ਤੇ ਬਾਕੀ Kabutar ਉੱਪਰ ਵੀ ਹੈਗੇ ਆ, ਉਹ ਨਹੀਂ ਹੁਣ ਪਤਾ ਕਿਹੜੇ ਕਿਹੜੇ ਆ ਹਨਾ, ਉੱਤੇ ਕਿੰਨੇ Kabutar ਆ ਇਹ ਵੀ ਨਹੀਂ ਮੈਨੂੰ ਪਤਾ, ਪੰਜ ਚਾਰ Kabutar ਤਾਂ ਉੱਤੇ ਹੋਣਗੇ। ਆਪਣੀ ਝਾਲਰਾਂ ਵਾਲੀ ਵੀ ਨਹੀਂ ਆਈ ਤੇ ਹੈਗੀ ਹੈ ਉੱਤੇ, ਮਤਲਬ ਅੱਗੇ ਹੋਂਦ ਹੈਗੀ ਸੀ, ਦਿਖ ਜਾਣਗੇ ਹੁਣੇ ਇੱਥੇ ਕਿਤੇ ਹੋਣੇ ਆ, ਚਾਰ ਤੋਂ ਪੰਜ Kabutar ਹੋਣਗੇ ਉੱਤੇ ਜੇ ਹੋਏ ਤਾਂ।
ਠੀਕ ਆ। ਬਾਕੀ ਆਉਂਦੇ ਆ ਤਾਂ ਬਾਬੇ ਦਿਖਾਉਂਦੇ ਆ। Kabootar ਡੱਕ ਲਵਾਂ ਪਹਿਲਾਂ ਚੀਨਾ ਮੈਂ, ਤੇ ਆਹ ਤਾਂ ਹਜੇ ਉੱਡਦੇ ਹੀ ਆ ਬਾਬੇ। ਬਾਰਾਂ ਵੱਜ ਕੇ ਤੇ ਪੰਤਾਲੀ ਮਿੰਟ ਹੋ ਗਏ ਹਨਾ, ਇੱਕ ਵਜ ਚੱਲਾ। ਮੈਂ ਪਹਿਲਾਂ ਟਾਈਮ ਨਹੀਂ ਸੀ ਦੇਖਿਆ, ਹੁਣ ਦੇਖਿਆ। ਤੇ ਆਹ Kabutar ਤਾਂ ਹਜੇ ਬਾਜੀ ਨਹੀਂ ਕੱਢਦਾ ਕਿਉਂਕਿ ਜ਼ੋਰ ਮੱਚਦਾ, ਮਚਿਆ ਨਹੀਂ ਮੈਂ ਦੇਖਿਆ ਹਜੇ, ਉਹਦਾ ਲਾਲ ਪਿਆ ਤੇ ਉਹਦਾ ਜ਼ੋਰ ਲਾਇਆ ਹਨਾ। ਐਦਾਂ ਨਹੀਂ Kabutar ਲਾਉਣਾ ਚਾਹੀਦਾ। ਹੁਣ ਆਇਆ ਸਮਾਨ ਚੋਂ, ਹਜੇ ਹੁਣੇ ਬੈਠਾ ਹੀ ਆ ਵੀ ਦੋ ਚਾਰ ਸੈਕਿੰਡ ਲਾ ਲਓ, ਦਸ ਸੈਕਿੰਡ, ਪੰਦਰਾਂ ਸੈਕਿੰਡ ਇੰਨਾ ਵੀ ਹੋਇਆ ਨਾ। ਬਸ ਢਾਂਗੀ ਰੱਖੀ ਬਾਹਰ, ਟੰਗੀ ਦੁਬਾਰਾ ਲਾ ਕੇ। ਤੇ ਆ ਤਿੰਨ ਕਬੂਤਰੀਆਂ ਆਹ ਤਾਂ ਠੀਕ ਆ, ਫਾਸ ਆ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਉਹ ਵੀ Kabutar ਠੀਕ ਆ, ਇੱਕ ਸਿਰਫ ਗੁਲਾਬੀ ਕੱਛਾਂ ਵਾਲਾ ਆਪਣੇ ਪ੍ਰੋਬਲਮ ਆ। ਤੇ ਕਹਿੰਦੇ ਕਿੱਕਰ ਮਾਸਟਰ ਅੱਜ ਫੇਰ ਉੱਡਦਾ। ਕਿੱਕਰ ਮਾਸਟਰ, ਕਾਲੀ ਚੀਨੀ, ਚਾਰ ਕਬੂਤਰੀਆਂ ਉੱਪਰ ਖੜੀਆਂ ਆ, ਹਰੇ ਹਰਾ ਪੋਟਾ ਤੇ ਗੁਲਾਬੀ ਪੂਛ ਵਾਲੀ ਟੋਰੀ ਵਾਲੀ, ਇੱਕ ਗੁਲਾਬੀ ਪੋਟਾ ਤੇ ਗੁਲਾਬੀ ਟੋਰੀ ਵਾਲੀ, ਇੱਕ ਝਾਲਰ ਵਾਲੀ, ਇੱਕ Kabutar ਹੋਰ ਆ, ਨਹੀਂ ਮੈਨੂੰ ਸਮਝ ਆਉਂਦਾ, ਹੁਣ ਮੈਂ ਥੱਲੇ ਦੇਖਦਾ ਮਾੜਾ। ਬੋਤਲ ਵਾਲਾ, ਬੋਤਲ ਵਾਲਾ ਵੀ ਉੱਤੇ ਹੀ ਆ ਬਾਬਿਓ, ਬੋਤਲ ਵਾਲਾ ਵੀ ਉੱਤੇ ਹੀ ਆ। ਹੋਰ Kabutar ਕਿਹੜਾ ਚ ਹੈ ਨਹੀਂ ਆਪਣੇ? ਬਸ ਇੰਨੇ ਹੀ ਆ ਬਾਬਿਓ, ਚਾਰ ਪੰਜ ਕੀ Kabutar ਆ ਜਿਹੜੇ ਉੱਡਦੇ ਪਏ ਆ। ਤੇ ਬਹੁਤ ਸੋਹਣਾ, ਪ੍ਰਮਾਤਮਾ ਦੀ ਕਿਰਪਾ ਤੇ ਤੁਹਾਡੀਆਂ ਦੁਆਵਾਂ ਨਾਲ Kabutar ਫੇਰ ਦੁਬਾਰਾ ਪੈਰਾਂ ਤੇ ਆ ਗਏ ਆ ਹਨਾ, ਤੇ ਆ ਜਾਣਗੇ ਹੋਰ ਥੋੜੇ ਦਿਨਾਂ ਤੱਕ। ਜਿਹੜੇ ਇੰਨੀ ਗਰਮੀ ਬਾਬਿਓ, ਅੱਜ ਸਿਰੇ ਦੀ ਗਰਮੀ ਪਈ ਆ ਤੇ ਪਟਾਕਾ ਪਾਉਣ ਡਏ ਆ Kabutar. ਆਹ ਤਾਂ ਆਪਣੀ ਟਾਈਮ ਨਹੀਂ ਬਹਿ ਗਈ ਸੀ ਹਨਾ, ਗਿਆਰਾਂ ਕੁ ਵਜੇ ਹੀ। ਇੱਕ ਚੀਨਾ ਵੀ ਗਿਆਰਾਂ ਵਜੇ ਬਹਿ ਗਿਆ ਸੀ। ਆਹ ਹੀ ਉੜੇ ਆ Kabutar ਸਾਰੇ ਹੀ, ਬਾਕੀ ਦੇ ਉਹ ਵੀ ਬਾਰਾਂ ਪਲੱਸ ਹੀ ਬੈਠੇ ਆ। ਤੇ ਆ ਬਾਰਾਂ ਚਾਲੀ, ਕੋਈ ਪੰਤਾਲੀ ਆ, ਪੰਤਾਲੀ ਕਿ ਪੰਜਾਹ ਦੇ ਉੱਤੇ ਬੈਠਾ ਆ ਬਾਬੇ। ਇੱਕ ਵੱਜ ਗਿਆ ਤੇ ਆ ਤਿੰਨ ਹੋਰ ਬਹਿ ਗਏ ਆ ਆਪਣੇ ਹਨਾ, ਇੱਕ ਚੀਨੀ, ਇੱਕ ਉਹ ਕਿੱਕਰ ਮਾਸਟਰ ਬੱਚਾ ਜਿਹੜਾ ਆਪਣਾ, ਜਿਹੜਾ ਕਿੱਕਰ ਤੇ ਬਹਿੰਦਾ, ਉਹਦਾ ਨਾਂ ਹੀ ਕਿੱਕਰ ਮਾਸਟਰ ਪਾਤਾ ਨਾ। ਇੱਕ ਆ ਹਰੇ ਪੋਟੇ ਤੇ ਗੁਲਾਬੀ ਟੋਰੀ ਵਾਲੀ, ਤੇ ਉਹ ਤਾਂ ਹੁਣੇ ਉਹ ਵੀ ਉਹ ਵੀ ਹੁਣੇ ਬੈਠੀਆਂ ਨਾ, ਦਸ ਕੁ ਮਿੰਟ ਪਹਿਲਾਂ, ਪੰਦਰਾਂ ਮਿੰਟ ਉਹ ਬਹਿ ਗਏ, ਦਸ ਕੁ ਮਿੰਟ ਤੇ ਬਸ ਠੀਕ ਆ। ਤਿੰਨ ਰਹਿ ਗਏ ਬਾਬੇ ਉੱਡਦੇ, ਤੇ ਤਿੰਨ Kabutar ਬਾਬੇ ਉੱਚੇ ਆ, ਦੀਦੇ ਹੈਗੇ ਆ, ਮਤਲਬ ਹੂੰਦ ਹੈਗੀ ਆ, ਇਹ ਹੈਗੇ ਬਹੁਤ ਉੱਚੇ ਖੜੇ ਆ, ਪਰ ਹੁਣ ਨਹੀਂ ਦੀਦੇ ਪਏ, ਸਾਈਡ ਸੂਡ ਤੋਂ ਗਏ ਹੋਣਗੇ। ਨਹੀਂ ਬਾਬੇ, ਹਜੇ ਨਹੀਂ ਨਿਗਾਹ ਚੜ੍ਹਦੇ, ਹੁਣੇ ਹੀ ਸੀਗੇ ਉੱਦਾਂ। ਹੁਣ Kabutar ਬੈਠੇ ਨਾ, ਹੁਣ ਮੈਂ ਦੇਖਿਆ ਜੇ ਦੋ ਕੁ ਮਿੰਟ ਪਹਿਲਾਂ ਉੱਚੇ ਬਹੁਤ ਖੜੇ ਆ ਮਤਲਬ, ਤੇ ਮਾੜੀ ਮਾੜੀ ਹੂੰਜ ਜੀ ਦਿਖਾਈ ਜਾਂਦੇ। ਅੱਜ ਤਾਂ ਉੱਚੇ ਬਹੁਤ ਖੜ ਗਏ Kabutar, ਕਿਉਂ ਗਰਮੀ ਬਹੁਤ ਸੀ ਬਾਬੇ ਅੱਜ, ਪਟਾਕਾ ਪੂਰਾ ਪੈਣ ਡਿਆ, ਹੁਮਸ ਵੀ ਬਹੁਤ ਆ ਤੇ ਗਰਮੀ ਬਹੁਤ। ਹੁਣ ਹਵਾ ਲੱਗੀ ਚੱਲਣ, ਹੁਣ ਆ ਦੇਖੋ ਢਾਂਗੀ ਹਿਲਦੀ ਨਾ, ਹੁਣ ਹਵਾ ਲੱਗੀ ਚੱਲਣ। ਜੇ ਕਿਤੇ ਐਦਾਂ ਹਵਾ ਚੱਲਦੀ ਆ ਨਾ, ਇਹ Kabutar ਬਹਿਣੇ ਨਹੀਂ ਜਿਹੜੇ ਉੱਡਦੇ ਆ। ਜੇ ਹਵਾ ਐਦਾਂ ਚੱਲ ਗਈ ਨਹੀਂ ਤੇ ਹੋਰ ਮੱਚ ਜਾਣਾ ਅੱਜ, ਕਿਉਂਕਿ ਆਪਾਂ ਇੰਨਾ ਜ਼ੋਰ ਲਵਾਉਣਾ ਨਹੀਂ ਨਾ, Kabutar ਬਿਮਾਰ ਹੋ ਕੇ ਤੁਹਾਨੂੰ ਪਤਾ ਸਹੀ ਹੋਏ ਆ, ਮਹਾ ਮਾ ਗੇੜੀ ਵੀ ਨਹੀਂ ਸੀ ਪਾਉਂਦੇ ਇਹ Kabutar ਤੁਹਾਡੇ ਸਾਹਮਣੇ, ਤੇ ਇੱਕ ਵਜਾ ਗਏ ਅੱਜ ਨਾ ਇੰਨੀ ਗਰਮੀ ਦੇ ਵਿੱਚ। ਤੇ ਬਹੁਤ ਵਧੀਆ ਯਾਰ, ਮੈਂ ਕਹਿੰਦਾ ਹਨਾ ਐਦਾਂ ਹੀ ਦੁਆਵਾਂ ਕਰਦੇ ਰਿਹਾ ਕਰੋ ਤੇ ਕੰਮ ਚੱਲਦਾ ਰਹੂ। ਹੁਣ ਉਤਰਾਂਗੇ ਮੈਦਾਨ ਦੇ ਵਿੱਚ, ਹੁਣ ਛੱਡਾਂਗੇ ਬਾਜ਼ੀਆਂ ਬਾਬਿਓ ਹਨਾ।
ਲੈ ਸ਼ੀਲੇ ਦੇਖ ਲੈ, ਬੱਚਾ ਹੁਣ ਬੈਠਾ ਓਏ। ਉਹ ਬਾਬੇ ਇੱਕ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਕਬੂਤਰ ਬਹਿ ਗਏ ਦੋ ਆਪਣੇ ਦੋਨੇ ਹੀ ਸਾਰੇ ਹੀ ਹਨਾ। ਤੇ ਇੱਕ ਕਬੂਤਰੀ ਬਾਬਿਓ ਘਾਟਾ ਪੈ ਗਿਆ, ਪਤਾ ਨਹੀਂ ਹੁਣ ਲਗੜ ਲੈ ਗਿਆ ਜਦੋਂ ਆਪਣੇ ਉਹਨੂੰ ਪਈ ਆ। ਇੱਕ ਕਬੂਤਰੀ ਨਹੀਂ ਆਈ ਆਪਣੀ, ਗੁਲਾਬੀ ਪੋਟਾ ਤੇ ਗੁਲਾਬੀ ਟੋਰੀ ਵਾਲੀ, ਤੇ ਉਹ ਬਹੁਤ ਨੁਕਸਾਨ ਹੋ ਗਿਆ ਬਾਬਿਓ, ਘੈਂਟ ਜਿਹਾ ਨੁਕਸਾਨ ਹੋਇਆ, ਥੋੜਾ ਵੀ ਨਹੀਂ। ਇਹ ਉੱਤੇ ਚੱਲ ਉੱਤੇ ਸ਼ੇਰਾ। ਆਹ ਵੀ ਕਬੂਤਰ ਹੁਣ ਬੈਠਾ ਆਪਣਾ ਬਾਬਿਓ। ਆਹ ਕਬੂਤਰੀ ਇੱਕ ਵੱਜ ਕੇ ਦਸ ਮਿੰਟ ਤੇ ਬੈਠੇ ਹੋਣੇ, ਹਜੇ ਡੱਕ ਹੀ ਹਟਿਆ, ਇੱਕ ਮਿੰਟ ਵੀ ਹੋਇਆ ਹਜੇ, ਕੈਮਰਾ ਹੀ ਚੱਕਿਆ ਬਸ। ਐਨ ਸਹੀ ਓਕੇ। ਤਾਂ ਉੜ ਲਾਣਾ ਸੀ ਇਹਨਾਂ ਨੇ, ਹਜੇ ਹੋਰ ਉੜ ਲਾਣਾ ਸੀ। ਮਾਂ ਪਈ ਲਾਲੇ ਹਨਾ। ਗਰਮੀ ਬਹੁਤ ਆ ਯਾਰ ਅੱਜ, ਕਬੂਤਰ ਮੱਚਦੇ ਪਏ ਆ। ਤੇ ਇਹਨਾਂ ਨੂੰ ਮੈਂ ਦਵਾਂ ਕੋਈ ਨਾ ਕੁਛ। ਤੇ ਆਹ ਕਬੂਤਰ ਸਾਰੇ ਬਾਕੀ ਸੈੱਟ ਸੁੱਟ ਹੋ ਗਏ ਆ, ਤੇ ਉਹਨਾਂ ਨੂੰ ਥੋੜ੍ਹਿਆਂ ਨੂੰ ਪਹਿਲਾਂ ਪਾਣੀ ਪਿਲਾਤਾ ਸੀ, ਹੁਣ ਇਹਨਾਂ ਨੂੰ ਪਿਲਾਉਣਾ, ਇਹਨਾਂ ਨੂੰ ਵੀ ਪਿਲਾ ਪਲੂ ਦਿੰਦੇ ਆ ਜਿਹੜੇ ਸੈੱਟ ਸੁੱਟ ਹੋ ਜਾਣਗੇ ਹਨਾ। ਤੇ ਕਬੂਤਰੀ ਦਾ ਯਾਰ ਜਿਹੜਾ ਘਾਟਾ ਪਿਆ ਵਾ ਉਹ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨੀ ਚੰਗੀ ਕਬੂਤਰੀ ਸੀ ਆਪਣੀ, ਨਵੀਂ ਕੱਢੀ ਸੀ ਤੇ ਦਿਨੋਂ ਦਿਨੀ ਘੰਟੇ ਘੰਟੇ ਵਧਾਉਂਦੀ ਸੀ, ਦਿਨੋਂ ਦਿਨੀ ਦੋ ਘੰਟੇ ਘੰਟਾ ਦੋ ਘੰਟੇ ਡੇਢ ਘੰਟਾ ਇੱਦਾਂ ਵਧਾ ਕੇ ਆਉਂਦੀ ਸੀ। ਚੌਥੀ ਕੀ ਡਾਰ ਸੀ ਅੱਜ, ਚੌਥੀ ਕਿ ਪੰਜਵੀਂ ਡਾਰ ਸੀ ਉਹਦੀ, ਇੱਕ ਵਜਾ ਗਈ ਵਾ, ਰੱਬ ਨੂੰ ਪਿਆਰੀ ਹੋ ਗਈ। ਪਤਾ ਨਹੀਂ ਹੁਣ ਉਹ ਲਗੜ ਜਦੋਂ ਪਿਆ ਆ ਕਿ ਬਹਿਰੀ ਪਈ ਆ ਹਨਾ, ਉਹਨੂੰ ਸਿੱਟ ਗਈ ਜਾਂ ਉਦੋਂ ਨਹੀਂ ਕਿਤੇ ਲੈ ਲੂ ਗਈ, ਸਮਝ ਨਹੀਂ ਆਈ ਮੈਨੂੰ, ਦਿਖੀ ਨਹੀਂ ਹੈਗੀ ਹਨਾ। ਹੁਣ ਤਿੰਨ ਪਹਿਲਾਂ ਮੈਨੂੰ ਦੀਦੇ ਸੀ ਉੱਤੇ, ਤਿੰਨਾਂ ਚੋਂ ਦੋ ਦਾ ਬਾਬੇ ਉਹ ਆ ਗਏ, ਤੀਜੀ ਇੱਕ ਨਹੀਂ ਆਈ ਹਨਾ, ਉਹਦਾ ਘਾਟਾ ਪੈ ਗਿਆ। ਚਲੋ ਬਾਕੀ ਦੇਖਦੇ ਆ ਸ਼ਾਮਾਂ ਕੀ ਉਹਦਾ ਆਈ ਜਾਵੇ ਵਿਚਾਰੀ ਧੱਕੇ ਧੁੱਕੇ ਖਾ ਕੇ ਕਿਸੇ ਪਾਸਿਓ। ਹਾਂਜੀ ਬਾਬੂ ਕੀ ਹਾਲ ਆ ਯਾਰ? ਥੋੜਾ ਕੰਮ ਜਿਹਾ ਪੈ ਗਿਆ ਸੀ ਤੇ ਬੋਰੀਆਂ ਚੱਕੀਆਂ ਨਹੀਂ ਹਜੇ, ਹੁਣ ਚੱਕਦੇ ਆ ਬੋਰੀਆਂ ਹਨਾ। ਤੇ ਥੋੜਾ ਚਿਰ ਹੀ ਰੱਖਣੀਆਂ ਕਰਨੀਆਂ, ਜਿੱਦਾਂ ਹੁਣ ਕਬੂਤਰ ਉੱਡ ਗਿਆ ਆ। ਸੁੱਕੀਆਂ ਬੋਰੀਆਂ, ਗਿੱਲੀਆਂ ਨਹੀਂ ਹੈਗੀਆਂ, ਮੈਂ ਗਿੱਲੀਆਂ ਕਰਕੇ ਸੁਕਾ ਲਈਆਂ ਸੀ, ਮਾੜੀਆਂ ਮਾੜੀਆਂ ਗਿੱਲੀਆਂ ਸਲਾਬੀਆਂ ਜਿਹੀਆਂ ਸੀ। ਤੇ ਇਧਰੋਂ ਵੀ ਸਾਰੇ ਹੀ ਹਨਾ ਛੱਡੇ ਛੁੱਡੇ ਕਬੂਤਰ ਠੀਕ ਆ। ਇਹਦੇ ਨਾਲ ਇਦਾਂ ਵੀ ਠੰਡੇ ਪਏ ਕਬੂਤਰ ਹਨਾ, ਜਿੱਦਾਂ ਗਰਮ ਹੁੰਦੇ ਕਬੂਤਰ ਆ ਕੇ ਉੱਡ ਕੇ, ਉਹ ਚੀਜ਼ ਹੈ ਨੀ ਗੀ। ਇੱਕ ਆ ਇੱਥੇ ਚਾਦਰ ਲਾ ਕੇ ਨਾ ਮੱਲੇ ਉਹਨਾਂ ਚਟਾਈਆਂ ਲੈ ਕੇ ਆਉਂਦੇ ਬਾਬਿਓ, ਦਫਾ ਕਰੋ ਇਹਨੂੰ, ਚਾਦਰਾਂ ਚੂਦਰਾਂ ਵਾਲਾ ਜਲੂਸ ਜਿਹਾ ਲੱਗਦਾ। ਚਟਾਈਆਂ ਲਿਆਉਂਦੇ ਆ, ਇਹਦਾ ਥੱਲੇ ਨੂੰ ਸਿੱਟ ਦਿਆ ਕਰਾਂਗੇ ਤੇ ਇਕੱਠੀਆਂ ਕਰ ਦਿਆ ਕਰਾਂਗੇ। ਇਹ ਵੀ ਤੁਹਾਡੇ ਵਰਗੇ ਭਰਾ ਕਿਸੇ ਨੇ ਮੈਨੂੰ ਸਲਾਹ ਦਿੱਤੀ ਹੈ ਵੀ ਚਟਾਈਆਂ ਵਿਛਾ ਦੇ ਆਰਾਮ ਨਾਲ, ਇਹਦਾ ਥੱਲੇ ਨੂੰ ਲਮਕਾ ਦਿੰਦੇ ਆ, ਚੱਕ ਦੋ ਤੇ ਰੱਖ ਲਓ, ਕੰਮ ਸਹੀ ਆ। ਤੇ ਓਕੇ ਦੀ ਰਿਪੋਰਟ ਆ ਬਾਬਿਓ ਕਰਦੇ ਆ ਹਨਾ। ਬਦਾਮ ਬਦੂਮ ਪਾਈਏ, ਬਦਾਮ ਬਦੂਮ ਪਾਉਣ ਤੋਂ ਬਾਅਦ ਇਹਨਾਂ ਨੂੰ ਫਿਰ ਅੱਜ ਸ਼ਾਮ ਨੂੰ ਲੱਸੀ ਦਿਆਂਗੇ, ਟੈਰਾਮਾਈਸਿਨ ਦਾ ਕੈਪਸੂਲ ਤੇ ਬੀਕਾਸੂਲ ਦਾ ਕੈਪਸੂਲ ਪਾ ਕੇ। ਇੱਕ ਦੋ ਦਿਨ ਦਾ, ਇੱਕ ਦੋ ਦਿਨ ਹੀ ਦੇਣਾ ਬਸ, ਜ਼ਿਆਦਾ ਦਿਨ ਨਹੀਂ ਆਪਾਂ ਦੇਣਾ ਬਸ ਇੱਕ ਦੋ ਦਿਨ, ਜਿੰਨਾ ਕਬੂਤਰਾਂ ਦੀ ਥਕਾਨ ਥਕੂਨ ਲੱਥ ਕੇ ਸੈੱਟ ਹੋ ਜਾਣ ਕਬੂਤਰ, ਉੱਡਣ ਲੱਗ ਪੈਣ। ਕੱਲ੍ਹ ਹੀ ਦਿੱਤੀ ਆ ਪੈ ਚੀਜ਼, ਤੇ ਅੱਜ ਤੇ ਕੱਲ੍ਹ 'ਚ ਫਰਕ ਦੇਖ ਲਓ ਕਬੂਤਰਾਂ 'ਚ ਕਿੰਨਾ ਉੱਡ ਕੇ ਆਏ ਆ ਹਨਾ, ਵਧੀਆ ਉੱਡ ਕੇ ਆਏ ਆ। ਇੱਕ ਕਬੂਤਰੀ ਚੱਲ ਗਈ, ਕੱਚੀ ਕਬੂਤਰੀ ਜ਼ੋਰ ਮਾਰ ਗਈ ਵੱਡੇ ਕਬੂਤਰਾਂ ਨਾਲ, ਪਤਾ ਨਹੀਂ ਹੁਣ ਲਗੜ ਜਦੋਂ ਪਿਆ ਕਿ ਲਗੜ ਨੇ ਜਦੋਂ ਪਾਲਿਆ ਸ਼ਾਇਦ ਲਗੜ ਲੈ ਗਿਆ, ਕਹਿ ਸਕਦੇ ਆਪਾਂ ਵੀ ਲਗੜ ਲੈ ਗਿਆ ਜਾਂ ਕੌਣ, ਤੇ ਇਹ ਤਾਂ ਰੱਬ ਜਾਣਦਾ ਹੁਣ ਹਨਾ।
ਉਹ ਵੀ ਨਹੀਂ ਕੋਈ।
ਇਹਨੂੰ ਤਾਂ ਲੱਗ ਗਿਆ ਪੰਜੇ ਆ ਮੋਟੇ ਨੂੰ, ਇਹਦੀ ਪੂਛ ਪਾਛ ਪੱਟ ਕੇ ਲੈ ਗਿਆ। ਤੇ ਬਾਕੀ ਚਲੋ ਜੋ ਹੋਣਾ ਸੀ ਉਹ ਹੋ ਗਿਆ। ਕਬੂਤਰੀ ਬਹੁਤ ਚੰਗੀ ਗਈ, ਬਾਕੀ ਦੁੱਖ ਬਹੁਤ ਰਹਿਣਾ ਉਹਦਾ, ਜਿੰਨੀ ਚੰਗੀ ਗਈ। ਵੱਡੀਆਂ ਕਬੂਤਰੀਆਂ ਕੱਢੀਆਂ ਆ ਪਿਛਲੇ ਸਾਲ ਵਾਲੀਆਂ ਕੁਛ, ਤੇ ਕਬੂਤਰ ਵੀ ਪਿਛਲੇ ਸਾਲ ਵਾਲੇ ਕੱਢੇ ਹਨਾ, ਤੇ ਕੰਮ ਖਰਾਬ ਹੋ ਗਿਆ। ਚਲੋ ਕੋਈ ਗੱਲ ਨਹੀਂ।
ਲਓ ਵੀ ਬਾਬਿਓ, ਹੁਣ ਵਿਹਲੇ ਹੋਏ ਆ, ਬੱਸ ਹੋ ਜਾਂਦੀ ਕੁੜੀ ਦੀ ਸਰੀਰ ਦੀ। ਟਾਈਮ ਮੇਰੇ ਖਿਆਲ ਨਾਲ ਤਿੰਨ ਤਿੰਨ ਤੋਂ ਉੱਤੇ ਹੋ ਗਿਆ ਟਾਈਮ, ਤਿੰਨ ਸਾਢੇ ਤਿੰਨ ਦਾ ਹੋ ਗਿਆ ਹੋਣਾ। ਤੇ ਕਬੂਤਰਾਂ ਨੂੰ ਦਾਣਾ ਪਾਣੀ ਏ ਟੂ ਜ਼ੈਡ ਪਾ ਕੇ ਇਹਨਾਂ ਨੂੰ ਵੀ ਦਾਣੇ ਦੂਣੇ ਪਾ ਦਿੱਤੇ ਹਨਾ। ਇਹਨਾਂ ਨੂੰ ਹਲਕੀ ਜਿਹੀ ਛੋਲਿਆਂ ਦੀ ਦਾਲ ਪਾਉਣੀ ਆ, ਜਿਹੜੀ ਕਮਜ਼ੋਰੀ ਕਮਜ਼ੋਰੀ ਇਹਨਾਂ ਦੀ ਚੱਕੀ ਜਾਵੇ ਹਨਾ। ਇਹਨਾਂ ਨੂੰ ਵੀ ਚਾਰ ਤੋਂ ਪੰਜ ਦਾਣੇ ਪਾਈਦੇ ਆਪਾਂ, ਪੰਜ ਛੇ ਪੰਜ ਛੇ ਬਸ, ਇਦੋਂ ਵੱਧ ਨਹੀਂ ਪਾਉਣੇ। ਪੰਜ ਪੰਜ ਚਾਰ ਚਾਰ ਪੰਜ ਪੰਜ ਦਾਣੇ ਪਾਓ ਛੋਲਿਆਂ ਦੀ ਦਾਲ ਦੇ ਭੇ ਕੇ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਥੋੜ੍ਹੇ ਕੁ ਦਿਨ ਪਾ ਲਓ, ਜੇ ਕਮਜ਼ੋਰ ਹੋ ਗਏ ਆ ਤਾਂ ਕਬੂਤਰ ਨਹੀਂ ਟਾਈਮ ਵਧਾਉਂਦੇ ਤੇ ਸਹੀ ਆ ਹਨਾ। ਆਪਾਂ ਪਾਈ ਆ, ਰਿਜ਼ਲਟ ਵੀ ਮਿਲਿਆ। ਆਪਾਂ ਕੱਲ੍ਹ ਹੀ ਪਾਈ ਸੀ, ਅੱਜ ਰਿਜ਼ਲਟ ਮਿਲ ਗਿਆ ਇਹਨਾਂ ਚੀਜ਼ਾਂ ਦਾ ਹਨਾ। ਉਹ ਚੀਜ਼ਾਂ ਤੇ ਹੱਥ ਟਿਕਾਉਣਾ ਚਾਹੀਦਾ ਜਿਹੜੀਆਂ ਚੀਜ਼ਾਂ ਨਾਲ ਕੋਈ ਫਲ ਫੁੱਲਾ ਮਿਲਦਾ ਹਨਾ। ਤੇ ਜਿੱਦਾਂ ਬਾਬਿਆਂ ਕੋਲ ਫਲ ਮਿਲਦਾ ਹੁੰਦਾ, ਇਦਾਂ ਹੀ ਬਸ ਜਿਹੜੀ ਚੀਜ਼ ਤੋਂ ਫਲ ਮਿਲਦਾ ਚੱਕ ਲਓ, ਲੈ ਲਓ। ਲਓ ਬਾਬੇ, ਉਹਨਾਂ ਨੂੰ ਮਾੜੀ ਛੋਲਿਆਂ ਦੀ ਦਾਲ ਪਾ ਕੇ ਤੇ ਕੱਲ੍ਹ ਲਈ ਇਹਨਾਂ ਲਈ ਭੇਜ ਦਈਏ ਹਨਾ, ਜਿਹੜੀ ਭੇਣੀ ਆ ਇਹਨਾਂ ਲਈ ਵੀ ਦਾਲ ਵੀ। ਬਦਾਮ ਅੱਜ ਲਿਆਉਂਦੇ ਆ, ਬਦਾਮ ਖਤਮ ਹੋ ਗਿਆ, ਆਹੀ ਬਚੇ ਇੰਨੇ ਕੁ, ਤੇ ਲੋੜੋਂ ਵੱਧ ਕਾਹਨੂੰ ਪਾਉਣੇ, ਜਿਹੜੇ ਤਾਂ ਪੋਟੇ ਕਰ ਲਏ ਇਹਨਾਂ ਨੇ। ਤੇ ਮਿਲਦੇ ਆ ਬਾਬਿਓ ਥੋੜੀ ਕੇ ਦੇਰ ਬਾਅਦ।
ਸਾਰੀਆਂ ਬੁਝਾ ਦੇ।
ਮਾਰ ਫੂਕ, ਜ਼ੋਰ ਨਾ ਮਾਰ,
ਫੂਕ ਹੀ ਨਹੀਂ ਮਾਰਨੀ ਆਉਂਦੀ ਉਹਨੂੰ।
ਲੱਗ ਗਿਆ ਜਲਦੀ ਜਲਦੀ
ਯੋਰ ਨਾ
ਤੂੰ ਦੇ ਦੇ ਸਾਸ ਨਾਲ, ਚੱਲ ਮਾਰ।
ਹੋਰ
ਮਾਰ।
ਫੂਕਾਂ ਮੁੱਕ ਗਈਆਂ ਬਾਜ ਦੀਆਂ, ਇੱਕ ਰਹਿ ਗਈ ਬਾਜ। ਬਾਈ ਭਜਾ ਭਜਾ, ਉਹ ਭਜਾ, ਉਹ ਭਜਾ, ਕੋਈ ਨੀ,
ਰਿੰਕੂ ਤੂੰ ਬੁਝਾ ਦੇ।
ਮਾਰ ਫੂਕ।
ਏਦਾਂ ਮਾਰ, ਏਦਾਂ।
ਉਹ ਜ਼ਿਆਦਾ ਹੀ ਜਾਗ ਗਈਆਂ
ਉਹ ਜਾ ਓਏ।
Happy birthday.
Birthday to you.
ਚਲ ਆ ਕੱਟ ਕੱਟ।
ਮਾਂ ਪੱਖਾ ਲਾ ਦਿਓ।
ਆ ਕੱਢ ਦੇ ਮੋਮ, ਮੋਮ ਵਾਲੀਆਂ ਕੱਢ ਕੇ ਸਾਈਡ ਤੇ ਰੱਖ ਦੇ। ਤੁਸੀਂ ਇੱਕੋ ਹੀ ਲਿਆਉਣੀ ਸੀ ਨਾ ਜਿਹੜੀ ਪੰਜ ਸਾਲ ਵਾਲੀ ਹੁੰਦੀ ਕਿ ਚਾਰ ਸਾਲ ਕਿੰਨੀ?
ਦੂਜਾ ਵੀ ਕਰਨਾ
ਇੱਕ ਇੱਕ ਲੈਟਰਿਨ
ਆਹੋ, ਕਿੰਨੀਆਂ ਲਿਆਂਦੀਆਂ ਤਰ ਜਾਣੀ।
ਹਾਂ, ਇਹ ਵੀ ਇਦਾਂ ਹੀ ਕੰਮ ਆ।
ਚੱਲ ਕੋਈ ਨੀ, ਉਹ ਜਾਗ ਗਈਆਂ ਨਾ ਥੋੜਾ ਟਾਈਮ ਤਾਂ ਨਹੀਂ ਛੇਤੀ ਪੁੱਜਦੀਆਂ। ਚਲ ਕੱਟ।
Happy birthday to you, happy birthday.
ਕੱਟਦੇ ਹੁਣ, ਕੱਟਣਾ ਵੀ ਨਹੀਂ ਹੁੰਦਾ।
to you.
ਇੰਨਾ ਜ਼ਿਆਦਾ ਥੋੜੀ ਆ।
ਕੱਟ ਕੇ ਇਹਦੇ ਮੂੰਹ 'ਚ ਪਾ।
Happy birthday to you, dear Gurbaj. Happy birthday to you.
ਇੱਧਰ।
ਚੱਲ ਇਹਦੇ ਮੂੰਹ 'ਚ ਪਾ ਦੇ।
Happy birthday.
ਉਹ ਯਾਰ ਨਾ ਤੂੰ ਯਾਰ ਵੇਲੀ ਸੱਦੇ, ਪਹਿਲਾਂ ਹੀ ਦੁਪਹਿਰਾਂ ਨੂੰ ਕਾਲੀ ਪਾਤੀ ਉਹ ਤੂੰ, ਨਾ ਸਾਨੂੰ ਕੋਈ ਕੱਪੜੇ ਬਦਲਣ ਦਿੱਤੇ ਨਾ ਕੁਛ।
ਕਹ ਜਿਹੜੇ ਸੱਦਣੇ ਉਹ ਸੱਦ ਲੈ, ਕਹ ਜਿਹੜੇ ਸੱਦਣੇ ਉਹ ਸੱਦ ਲੈ ਯਾਰ ਬੇਲੀ ਹਨਾ ਵੀ।
ਚੱਲ ਮਾਮੀ ਬਹਿ ਜਾ ਤੂੰ।
ਜਿਹੜੇ ਸੰਨਾ ਨੂੰ
ਲਾ ਦੇ ਮੂੰਹ।
ਉਹ ਗਿਫਟ
ਮੈਂ ਲਿਆਉਣੀ।
ਨਾ ਬੋਲੇ ਆ ਪੂਰਾ
ਚਮਚਾ ਕੀ ਕਰਨਾ?
ਕੀ ਆ ਇਹ?
ਤੂੰ ਮੇਰੀ ਸਪੈਲਿੰਗ ਲਿਖੀ।
ਆ ਤੇਰੇ ਸਪੈਲਿੰਗ ਲਿਖੇ ਆ ਯਾਰ। ਆਪਾਂ ਖਾਈਏ ਕੀ? ਆਹ ਖਾਂਦੇ ਆ, ਆਹ ਇਹਨੂੰ ਲਿਆ ਚੱਕ ਕੇ।
ਆ ਲੈ ਲੈ ਚਮਚਾ, ਕਹਿੰਦਾ ਸੀ ਲੈਣਾ।
ਅਬ ਖਾਏਗਾ ਮਾਨੋ ਬਿੱਲੀ।
ਆ ਲੈ, ਆ ਲੈ ਖਵਾ ਚਾਚੂ ਨੂੰ।
ਮੈਨੂੰ ਤਾਂ ਖਵਾ ਦੇ ਯਾਰ, ਮੈਨੂੰ ਖਵਾਇਆ ਨਹੀਂ।
ਅਰੇ ਨਾ ਪੂੰਛ ਦੇ ਟਿਸ਼ੂ ਨਾਲ।
ਉਹ ਮੈਂ ਆਪੇ ਧੋ ਦਿੰਦਾ, ਕੋਈ ਨਹੀਂ, ਰਹਿਣ ਦੇ, ਲਿਬੜਿਆ ਰਹਿੰਦੇ ਤੂੰ ਇਹ ਕਰ, ਖਵਾ ਪਹਿਲਾਂ, ਖਵਾ ਮੈਨੂੰ ਵੀ।
ਆ ਲੈ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਆ ਲੈ ਚਾਚੂ ਨੂੰ ਖਵਾ। ਚਲ
ਮੈਂ ਆਪੇ ਧੋ ਦੂੰਗਾ ਪੁੱਤ, ਤੂੰ ਖਵਾ ਪਹਿਲਾਂ। ਉਹ ਖਵਾ ਤਾਂ ਦੇ ਥੋੜਾ ਜਿਹਾ ਲਈ।
ਖਵਾ ਥੋੜਾ ਜਿਹਾ ਲਾ।
ਬਸ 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 ਬਸ।
ਏਦਾਂ ਸਿੱਧਾ ਕਰਕੇ ਪਾ ਦੇ। ਚਲੋ ਜੀ।
ਓਏ
ਜਾ ਬਸ ਕਰ। ਚਲੋ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਹੈ ਬੋਲ, ਲਾਈਕ
ਉਹ ਚੈਲੰਜ ਕਰ।
ਲਾਈਕ, ਸ਼ੇਅਰ, ਸਬਸਕ੍ਰਾਈਬ
ਕਮੈਂਟ।
ਤੇ ਮੈਨੂੰ ਹੈਪੀ ਬਰਥਡੇ ਵਿਸ਼ ਕਰ ਦਿਓ।
ਕਮੈਂਟ।
ਕਮੈਂਟ ਵੀ ਕਰਨਾ, ਅੱਛਾ ਕਮੈਂਟ ਵੀ ਕਰਨਾ ਜੀ। ਹੋਰ ਹੋਰ ਬਸ
ਹੋਰ ਕੀ ਨਹੀਂ ਦੱਸਣਾ।
ਕਹਿ ਹੈਪੀ ਬਰਥਡੇ ਵਿਸ਼ ਕਰ ਦਿਓ ਮੈਨੂੰ।
ਹੈਪੀ ਬਰਥਡੇ ਵਿਸ਼ ਕਰਦੇ।